ਜੈ ਹੋ ਬਾਬਾ ਜੀ ਦੀ।
ਛੱਡ ਦੇ ਕੁੜੀ ਨੂੰ।
ਜੈ ਹੋ ਬਾਬਾ ਜੀ ਦੀ।
ਹੁਣ ਆਏਗੀ ਤਕਲੀਫ ਬੱਚਾ।
ਅੱਧ ਗਿੱਲੀਆਂ ਪਾਥੀਆਂ ਨੇ, ਇਹ ਤਾਂ ਗੀਜ਼ਰ 'ਚ ਵਧੀਆ ਮੱਚਦੀਆਂ ਨੇ, ਜਿਆਦਾ ਸੁੱਕੀਆਂ ਤਾਂ ਛੇਤੀ ਮੱਚ ਜਾਂਦੀਆਂ ਨੇ। ਹਾਂ ਕੀ ਆ ਤਾਇਆ ਬਾਬਿਆਂ ਨੂੰ ਕਿਵੇਂ ਲਈ ਜਾਂਦਾ ਆਪਦੇ ਘਰੇ? ਇਹ ਤਾਂ ਊਈਂ ਨੀ ਇਹੋ ਜਿਹੀਆਂ ਗੱਲਾਂ ਤੇ ਯਕੀਨ ਕਰਦਾ, ਅੱਜ ਕਿਵੇਂ ਇਹਨਾਂ ਨੂੰ ਲੈ ਗਿਆ ਘਰੇ? ਬੂ ਮੈਂ ਮਰ ਜਾ, ਕਿਤੇ ਉਹੀ ਨਾ ਬਾਬਿਆਂ ਨੂੰ ਆਪਦੇ ਮਗਰ ਲਾ ਲੇ, ਮੇਰੇ ਤੇ ਕੋਈ ਪੁੱਠਾ ਚੱਕਰ ਚਲਾ ਦੇ। ਕੋਈ ਪਤਾ ਨਹੀਂ ਹੁੰਦਾ, ਆ ਬਾਬੇ ਜੇ ਵੀ ਮਿੰਟ 'ਚ ਭਾਵੇਂ ਜਾਂਦੇ ਨੇਗੇ। ਚੱਲ ਪਾਥੀਆਂ ਪੁੱਥੀਆਂ ਦਾ ਫੇਰ ਦੇਖੀ ਜਾਊ, ਆ ਬੱਠਲ ਵੀ ਫੇਰ ਹੀ ਲੈ ਜੂ ਚੱਕ ਕੇ। ਪਹਿਲਾਂ ਚਾਚੀ ਲਵੇ ਜਾਨੀ ਆ ਵੀ ਚਾਚੀ ਆ ਕੀ ਹੋ ਗਿਆ, ਕਮਾਲ ਕਰਤੀ ਜਮੀ। ਇਹਨਾਂ ਦਾ ਟੱਬਰ ਤਾਂ ਉਹੀ ਨਹੀਂ ਇਹੋ ਜਿਹੀਆਂ ਗੱਲਾਂ ਤੇ ਯਕੀਨ ਕਰਦਾ, ਅੱਜ ਬਾਬਿਆਂ ਨੂੰ ਕਿਵੇਂ ਅੰਦਰ ਲੈ ਗਿਆ? ਕਮਾਲ ਦੀ ਗੱਲ ਤਾਂ ਐ ਹੋ ਗਈ, ਕੋਈ ਪਤਾ ਵੀ ਨਹੀਂ ਲੱਗਦਾ। ਇਹਨਾਂ ਦੇ ਵੀ ਬਿਮਾਰੀ ਠਮਾਰੀ ਜੀ ਢਿੱਲ ਮੱਠ ਜੀ ਰਹਿੰਦੀ ਹੋ ਐ, ਕੋਈ ਹੋਰ ਇਹੋ ਜਿਹਾ ਮੰਤਰ ਜੰਤਰ ਮਾਰ ਕੇ ਕਿਤੇ ਉਹੀ ਨਾ, ਮੈਨੂੰ ਤਾਂ ਐ ਲੱਗਦਾ ਮੇਰੇ ਸਿਰ 'ਚ ਹੀ ਕੁਛ ਪਾ ਦੇਣ, ਜਾਮਾ ਗੱਤ ਦੇਣੀ।
ਨਹੀਂ ਗੱਲ ਸੁਣ ਲੈ ਮੇਰੀ, ਖੜੀ ਹੋਇਆ ਤੈਨੂੰ ਡਾਕਟਰ ਕੋਲ ਲੈ ਜਾਣਾ।
ਹਾਂ। ਮੱਗਰਾ ਮੈਂ ਨਹੀਂ ਜਾਣਾ ਡਾਕਟਰ ਕੋਲੇ, ਜਦੋਂ ਤੈਨੂੰ ਪਤਾ ਵਾ ਚੰਗਾ ਭਲਾ ਵੀ ਮੈਂ ਨਹੀਂ ਠੀਕ ਹੁੰਦੀ ਡਾਕਟਰਾਂ ਕੋਲੋਂ।
ਨੀ ਕਿਉਂ ਮੇਰੇ ਸਾਲੇ ਦੇ ਤਪਾਉਣੀ ਆ, ਤੈਨੂੰ ਕੁਛ ਨਹੀਂ ਹੋਇਆ। ਨੀ ਕਿਉਂ ਵਹਿਮ ਚ ਪੈਣੀ ਆ? ਡਾਕਟਰ ਤੇਰੇ ਚਾਰ ਟੀਕੇ ਲਵਾ ਦੂੰਗਾ, ਠੀਕ ਹੋ ਜਾਏਗੀ।
ਆ ਜਾਓ ਬਾਬਾ ਜੀ, ਆ ਜਾਓ।
ਅੱਗੇ ਕਿਹੜਾ ਲੱਗੇ ਨਹੀਂ ਹੈਗੇ।
ਜੈ ਸੰਤਾਂ ਦੀ, ਆਓ ਲੱਖ ਨਿਰੰਜਨ ਭਾਈ।
ਬਾਬਾ ਜੀ ਹੁਣੇ ਆ ਗਏ।
ਅਲਖ ਨਿਰੰਜਨ।
ਜੈ ਸੰਤਾਂ ਦੀ।
ਜੈ ਹੋ ਬਾਬਾ ਜੀ ਦੀ, ਜੈ
ਆ ਪਈ ਆ ਬਾਬਾ ਜੀ।
ਹੋਰ ਠੀਕ ਹੋ ਭਾਈ ਗੁੱਡੀ?
ਹੋ ਬਾਬਾ ਜੀ। ਬਸ ਠੀਕ ਆ ਬਾਬਾ ਜੀ।
ਬਾਈ ਬਾਬਾ ਜੀ, ਖੜਾ ਹੋ ਇੱਕ ਜਾ,
ਕੀ ਹੋ ਗਿਆ ਬੱਚੀਏ?
ਕੀ ਹੋ ਗਿਆ?
ਪੁੱਛੋ ਨਾ ਬਾਬਾ ਜੀ,
ਖੜਾ ਹੋ ਜਾ।
ਪਤਾ
ਮੈਂ ਤਾਂ ਮਰਨ ਵਾਲੀ ਹੋਈ ਪਈ ਆ।
ਬਹਿ ਜਾਓ ਬਾਬਾ ਜੀ, ਬਹਿ ਜਾਓ, ਬਹਿ ਜਾਓ। ਆ ਦੇਖੋ, ਦੇਖੋ ਬਾਬਾ ਜੀ, ਕੀ ਗੱਲਬਾਤ ਹੋ ਗਈ?
ਬਸ ਭਗਤਾ, ਬਹਿ ਜਾਓ, ਕੋਈ ਨੀ।
ਪੁੱਛੋ ਨਾ ਬਾਬਾ ਜੀ, ਮੇਰਾ ਤਾਂ ਫੇਰ ਇੰਨਾ ਸਿਰ ਦੁਖੀ ਜਾਂਦਾ, ਆਏ ਹੋਇਆ ਪਿਆ ਵੀ ਬੁਖਾਰ ਚੜਿਆ ਪਿਆ, ਉੱਠਿਆ ਨਹੀਂ ਜਾਂਦਾ।
ਜਿਹੜਾ ਆਪਾਂ ਨੇ ਕੰਮ ਕਿਹਾ ਸੀ, ਕੰਮ ਕਰ ਕੱਲ ਕਰ ਹੋ ਗਿਆ ਸੀ ਕੰਮ ਜੀ ਉਹ?
ਹਾਂ ਬਾਬਾ ਜੀ, ਉਹ ਤਾਂ ਅਸੀਂ ਕਰਿਆ ਤਾਂ ਸੀ ਜੀ ਕੱਲ ਜਾ ਕੇ, ਜਿਵੇਂ ਤੁਸੀਂ ਕਿਹਾ ਸੀ ਉਵੇਂ ਹੀ ਕਰਿਆ ਹੈ ਜੀ।
ਹਾਂਜੀ ਹਾਂ।
ਕਿਹੜਾ ਕੰਮ ਕੀ ਕਿਹਾ?
ਉਹ ਪਾਣੀ ਲਿਆ ਜਾ ਕੇ, ਤੈਂ ਕੀ ਲੈਣਾ ਤੂੰ? ਜਾ ਬਾਬੇ ਵਾਸਤੇ ਪਾਣੀ ਲਿਆ,
ਉਹ ਬਾਪੂ ਲਿਆਉਂਗਾ ਪਾਣੀ ਵੀ। ਕੀ ਕੰਮ ਕਿਹਾ ਬਾਬਾ ਮੈਨੂੰ ਦੱਸ ਪਹਿਲਾਂ ਤਾਂ।
ਉਹ
ਪਾਣੀ ਲਿਆ।
ਬਾਬਾ ਜੀ
ਭਗਤਾ ਕੰਮ ਆ ਕੋਈ।
ਉਹ ਭਗਤਾ ਇਹਨੂੰ ਟਕਿਆ ਲਾ, ਇਹਨੂੰ ਜ਼ਿਆਦਾ ਉਰਾ ਪਰਾਂ ਕਰਦੇ ਆ, ਲੋਟਾ ਵਾਲਾ ਨਹੀਂ ਹੋਣਾ।
ਤੂੰ ਵਿੱਚ ਨਾ ਫਸ, ਨਾਲੇ ਨੁਕਸਾਨ ਹੋ ਜਾਊਗਾ, ਫੇਰ ਆਲੇ ਦੁਆਲੇ ਦੇਖੇਗਾ ਤੂੰ।
ਡਾਕਟਰ ਜਿਹੜਾ ਕੁਝ ਕਰਨਾ ਤੂੰ ਤਾਂ ਕਰ, ਮੂੰਹ ਤਾਂ ਆਪ ਮਾਰੋਗੇ।
ਭਗਤਾ ਗ੍ਰਹਿ ਬਹੁਤਾ ਗ੍ਰਹਿ ਬਹੁਤਾ ਬਹੁਤਾ ਗ੍ਰਹਿ ਮੰਨਿਆ ਕਰਦੇ ਨੇ ਕਿ ਬਾਬਿਆਂ ਦੀ।
ਹਾਂ, ਜਮੀ ਨਹੀਂ ਸਮਝਦਾ।
ਬਾਬਾ ਜੀ, ਬਾਬਾ ਜੀ,
ਦੇਖ ਭਗਤਾ ਬੋਲਦਾ ਨਾ ਸਿਰ ਚੜ ਕੇ।
ਇਹ ਤਾਂ ਬੋਲਦਾ, ਤੁਸੀਂ ਇਹਦਾ ਗੁੱਸਾ ਨਾ ਕਰਿਓ, ਇਹਨੇ ਤਾਂ ਸਾਨੂੰ ਬਥੇਰਾ ਤਪਾਇਆ ਹੋਇਆ।
ਉਹ ਭਾਈ ਕੋਈ ਨਾ, ਹੁਣ ਕੀ ਕਰੀਏ, ਇਹ ਤਾਂ ਬਥੇਰਾ ਕਹਿੰਦੇ ਆ, ਇਹਦੀ ਪਤਾ ਨਹੀਂ ਕਿੱਧਰ ਸੁਰਤੀ ਲੱਗ ਰਹੀ ਹੈ, ਇਹ ਗੱਲ ਤਾਂ ਆਉਂਦੀ ਨਹੀਂ ਹੈਗੇ ਇਹ।
ਬਾਬਾ ਜੀ ਅਸੀਂ ਉਹ ਤਾਂ ਕਰਿਆ ਹੀ ਸੀਗੇ ਜਾ ਕੇ, ਹੁਣ ਦੱਸੋ ਸਾਨੂੰ।
ਭਾਈ ਸਬਰ ਰੱਖੋ, ਸਬਰ ਹੈ।
ਹੁਣ ਤਕਲੀਫ ਕੀ ਆ? ਤਕਲੀਫ ਕੀ ਹੋ ਰਹੀ ਹੈ ਬੱਚੀਏ?
ਤਕਲੀਫ ਤਾਂ ਇਹ ਆ ਬਾਬਾ ਜੀ, ਨਾਲ ਤਾਂ ਸਿਰ ਫਟੀ ਜਾਂਦਾ ਹੈ, ਨਾਲੇ ਚੱਕਰ ਆਈ ਜਾਂਦੇ ਨੇ, ਅੱਖਾਂ ਮੂਹਰੇ ਭੰਬੂ ਤਾਰੇ ਆਈ ਜਾਂਦੇ ਨੇ, ਪੁੱਛੋ ਨਾ, ਲੱਤਾਂ ਦੁਖੀ ਜਾਂਦੀਆਂ ਨੇ, ਉੱਠ ਕੇ ਆਏ ਨਹੀਂ ਹੈਗਾ ਵੀ ਉੱਥੋਂ ਪਾਣੀ ਦਾ ਗਲਾਸ ਚੱਕ ਕੇ ਪੀ ਲਾਂ,
ਅੱਛਾ।
ਭਾਈ ਫਾਇਦਾ ਹੋਊਗਾ, ਦੋ ਵਾਰੀ ਹਜੇ ਆਪਾਂ ਹੋਰ ਘਟਾਲਾ ਕਰੋ ਆਪਣਾ, ਉਹ ਫਾਇਦਾ
ਨਹੀਂ ਹੈਗੀ ਹਿੰਮਤ।
ਹਾਂ, ਫਾਇਦਾ ਹੋਊਗਾ,
ਹੋ ਜਾਊਗਾ ਆਪਣਾ।
ਫਾਇਦਾ ਵੀ ਹੋਈ ਬਾਬਾ ਜੀ,
ਹੋਊਗਾ ਜੀ, ਹੋਊਗਾ ਫਾਇਦਾ
ਹੋਊਗਾ ਹੋਊਗਾ।
ਨਾਲੇ ਤਾਂ ਅਸੀਂ ਕਰੀ ਜਾਂਦੇ ਹਾਂ ਸਾਰਾ ਕੁਛ, ਨਾਲੇ ਫੇਰ ਵੀ ਢਿੱਲ ਮੱਠ ਦੇਖ ਲਓ
ਭਗਤਾ, ਫਾਇਦਾ ਹੋਊ ਤੁਹਾਡਾ, ਤੁਹਾਨੂੰ ਕਹਤਾ ਜਦੋਂ।
ਬਾਬਾ ਜੀ ਬਸ ਫਾਇਦਾ ਹੋਣਾ ਚਾਹੀਦਾ ਆ, ਜੇ ਕਿਤੇ ਫਾਇਦਾ ਨਾ ਹੋਇਆ ਨਾ ਤਾਂ ਮੇਰੇ ਬੰਦੇ ਦਾ ਸੁਭਾਅ ਦਾ ਤੁਹਾਨੂੰ ਪਤਾ ਨਹੀਂ ਹੈਗਾ, ਇਹਦਾ ਬਾਲਾ ਅੜਬਾ ਹੈ।
ਇਹ ਵੀ ਲੋਟ ਹੋ ਜੂ, ਇਹ ਵੀ ਹੋ ਜੂਗਾ ਬੀਬਾ, ਲੋਟ ਹੋ ਜੂਗਾ। ਇਹਦਾ ਬਸ ਤੁਹਾਡੇ ਬਨੇਰੇ ਤੇ ਪ੍ਰੇਤ ਬੈਠੇ ਆ, ਉਹ ਟਲ ਗਿਆ ਤਾਂ ਸਾਰਾ ਕੁਝ ਸੈੱਟ ਹੋ ਜੂਗਾ।
ਤਾਂ। ਹਾਂ, ਕਿਵੇਂ ਕਰੋ ਬਸ ਉਹਨੂੰ ਪ੍ਰੇਤ ਨੂੰ ਫੜ ਕੇ ਲੈ ਜਾਓ ਬਾਬਾ ਜੀ।
ਬਸ ਉਹੀ ਕੰਮ ਕਰੀ ਚੱਲੋ, ਦੋ ਹੋਰ ਵਾਰ ਕਰ ਦਿਓ ਕੰਮ, ਦੋ ਵਾਰੀ
ਅੱਛਾ ਜੀ,
ਤੀਜੀ ਚੌਂਕੀ ਪਾਰ ਆ।
ਕੰਮ ਫਤਿਹ ਆ।
ਠੀਕ ਹੋ ਜਾਣਗੇ ਜੀ ਫੇਰ।
ਹੋਣਗੇ ਜੀ, ਹੋਣਗੇ ਹੋਣਗੇ।
ਹਾਂ ਹਾਂ ਹਾਂ,
ਬਾਬਾ ਜੀ ਤੀਜੀ ਚੌਂਕੀ ਨਾ ਕੰਮ ਪਾਰ ਹੋ ਜੇ, ਮੈਂ ਠੀਕ ਹੋ ਜਾ, ਵਾਰੀ ਵਾਰੀ ਜਾਣਾ ਬਹੁਤ ਔਖਾ ਗਾ।
ਮੰਤਰ ਮਾਰ ਦਿੰਦੇ ਮੰਤਰ ਆਪਾਂ।
ਠੀਕ ਹੈ ਬਾਬਾ ਜੀ, ਜੈ ਹੋ ਬਾਬਾ ਜੀ ਦੀ,
ਕਰਦੇ ਭਾਈ ਮਾੜਾ ਜਿਹਾ ਕਰੋ ਬਾਬਾ ਜੀ।
ਜੈ ਹੋ ਬਾਬਾ ਜੀ ਦੀ,
ਭਗਤਾ
ਛੱਡ ਦੇ ਕੁੜੀ ਨੂੰ,
ਜੈ ਹੋ ਬਾਬਾ ਜੀ ਦੀ।
ਓ ਚੱਲੀ ਬੱਤ ਚੱਲੀ, ਆਇਆ ਆਇਆ
ਹੁਣ ਆਏਗੀ ਤਕਲੀਫ ਬੱਚਾ।
ਬਾਬਾ ਜੀ ਤਕਲੀਫ ਤਾਂ ਕੀ ਪੁੱਛਦੇ ਹੋ, ਜਦੋਂ ਪੈਣੀ ਆ ਉਦੋਂ ਢੂਈ ਨਹੀਂ ਲੱਗਦੀ, ਜਦੋਂ ਕੁਝ ਕਰਨ ਬਾਰੇ ਸੋਚਦੀ ਆ ਵੀ ਚਲ ਆਹ ਕੰਮ ਕਰ ਲਾ, ਆਹ ਕੰਮ ਕਰ ਲਾ, ਉਦੋਂ ਸਿਰ ਦੀਆਂ ਨਾੜਾਂ ਵੱਜਦੀਆਂ ਨੇ। ਜੇ ਸੋਚਦੀ ਆ ਵੀ ਤੁਰ ਕੇ ਉੱਥੇ ਤੱਕ ਜਾ ਆਉਂਦੀ ਆ, ਬਾਬਾ ਜੀ ਅੱਖਾਂ ਮੂਹਰੇ ਬੰਬੂ ਤਾਰੇ ਆਉਂਦੇ ਨੇ, ਪੁੱਛੋ ਨਾ, ਮੇਰੇ ਤੋਂ ਤਾਂ ਪੈਰ ਨਹੀਂ ਵੱਟਿਆ ਜਾਂਦਾ।
ਭਗਤਾ ਹੱਥ ਨੂੰ ਬੜੇ ਪਾਰ ਕਰਦਾ ਸੀ, ਚੱਲੀ ਆਇਆ
ਹੋ ਜਾਣਗੇ, ਹੋ ਜਾਣਗੇ, ਹੁਣ ਥੋੜਾ ਪਾਤਾ ਬੱਚੀਏ, ਹੁਣ ਨਾ ਤੂੰ
ਹਾਂ ਬਾਬਾ ਜੀ
ਹੱਥ ਨੂੰ ਕਰ ਦਾਂਗੇ ਹੱਥ ਨੂੰ।
ਡਰ।
ਜੈ ਸੰਤਾਂ ਦੀ।
ਠੀਕ ਹੈ।
ਲੋਖ ਨਿਰੰਜਨ।
ਚੱਲ ਭਾਈ, ਪਤਾ ਕੀ ਆ, ਰੋਕ ਰੁੰਨਣ ਹੈਗੀ ਆ ਕੋਈ, ਚਾਹੇ ਥੋੜੀ ਆ ਚਾਹੇ ਬਹੁਤੀ ਆ, ਉਹ ਨਹੀਂ ਆਖੇ ਲੱਗਦਾ ਕੰਜਰ। ਕੋਈ ਨਾ ਭਾਈ, ਰਾਮਦਾਰੀ ਕਰ ਲਾ ਵਿੱਚ ਤੂੰ ਇਤਨੇ।
ਦੇਖ ਲੈ ਬਾਪੂ, ਇਸ ਘਰ 'ਚ ਹੁਣ ਤੂੰ ਆ ਜਿਹੜਾ ਮਾੜਾ ਮੋਟਾ ਮੇਰੀ ਪੁੱਛ ਗਿੱਛ ਕਰਦਾ ਹੈ, ਮਾੜਾ ਮੋਟਾ ਮੇਰੇ ਕਰਕੇ ਬਾਬਾ ਜੀ ਹੁਣਾਂ ਨੂੰ ਬੁਲਾ ਲਿਆਂਦਾ, ਤੇ ਜੇ ਕਿਤੇ ਤੂੰ ਨਾ ਹੁੰਦਾ ਬਾਪੂ ਤਾਂ ਮੈਨੂੰ ਕਿਹਨੇ ਪੁੱਛਣਾ ਸੀਗਾ, ਮੈਨੂੰ ਕਿਹਨੇ ਪੁੱਛਣਾ ਸੀ, ਮੈਨੂੰ ਤਾਂ ਥਾਂ ਮਾਰ ਦਿੰਦਾ ਮੱਗਰ।
ਉਹ ਭਾਈ ਮੈਨੂੰ ਪਤਾ ਰੋਕ ਰੁੰਨਣ ਹੋ ਜਾਂਦੀ ਆ, ਸਾਰਾ ਕੁਝ ਹੁੰਦਾ, ਇਹ ਨਹੀਂ ਮੰਨਦਾ ਹੈਗਾ। ਚੱਲ ਕੋਈ ਨਾ ਭਾਈ, ਫਾਇਦਾ ਹੋ ਜਾਊਗਾ, ਥੋੜਾ ਤੱਪ ਕਰਕੇ ਬਾਬੇ ਮੈਂ ਡੰਗਰ ਪਸ਼ੂਆਂ ਦੇਖਦਾ ਚੰਗਾ।
ਠੀਕ ਆ ਬਾਪੂ ਜੀ, ਠੀਕ ਆ, ਜਿਉਂਦੇ ਰਹਿਣ ਬਾਬਾ ਜੀ ਹੁਣੇ ਜਿਹੜੇ ਥੋੜਾ ਜਿਹਾ ਪਾ ਗਏ, ਅੱਗੇ ਨਾਲੋਂ ਫਰਕ ਜਿਹਾ ਲੱਗਦਾ ਕੁਛ। ਪੈ ਜਾਂਦੀ ਆ 10 ਮਿੰਟ ਫੇਰ। ਆਏ ਆਏ ਹਾਏ।
ਹਾਂ ਬਾਬੇ, ਇਹਨਾਂ ਦਾ ਮੁੰਡਾ ਜਾਂ ਘੁੱਗੜ ਜਾਂ ਬਹੁਤ ਹਰਾਮੀ ਆ।
ਹਾਂ ਭਗਤਾ, ਇਹ ਤਾਂ ਹਰਾਮੀ ਆ ਮੇਰੇ ਪੁੱਤ ਦਾ ਹਨਾ।
ਹੋਰ ਇਹ ਤਾਂ ਗਲਤ ਘਰ ਫੜ ਲਿਆ ਆਪਾਂ ਨੇ, ਇਹ ਤਾਂ ਛੱਡ ਪਰਾਂ।
ਉਹ ਮੈਂ ਤਾਂ ਆ ਗਿਆ ਬਾਬੇ, ਮੈਂ ਕਿਹਾ ਲਾਣਦਾਰ ਨਾਲ ਵਧੀਆ ਆਪਣੀ ਬਣਨ ਲੱਗ ਗਈ ਦੇਖ ਹੁਣ।
ਹਾਂ ਓਏ, ਆਪਣੀਆਂ ਜੜਾਂ ਵੱਢ ਦੂ ਇਹ।
ਉਹ ਚੱਲ ਆਪਾਂ ਕੀ ਗਾਲਦੇ ਆ ਇਹਨੂੰ ਮੇਰੇ ਯਾਰ ਹੈ।
ਗੌਲਦਿਆਂ ਇਹ ਜਿਹੇ ਬੰਦਾ ਕੰਮ ਖਰਾਬ ਕਰ ਜਾਂਦਾ, ਤੈਨੂੰ ਪਤਾ ਤਾਂ ਹੈਗਾ।
ਉਹ ਐਂ ਆਪਣਾ ਕੰਮ ਬਣ ਜੂਗਾ, ਮਾੜੀ ਜਿਹੀ ਪਰਚੋ ਪੈ ਜੂਗੀ ਆਪਣੀ। ਜੇ ਆ ਬੁੜੀ ਮਗਰ ਲੱਗੀ ਇਹਨਾਂ ਨਾਲ ਹੀ ਆਪਣੇ ਦੋ ਚਾਰ ਨੂੰ ਹੋਰ ਕਹੂਗੀ ਇਹ।
ਚੱਲ ਐ ਤਾਂ ਆਪਾਂ ਨੇ ਟੱਬਰ ਸਾਰਾ ਕੀਲ ਲਿਆ।
ਹੁਣ ਐ ਦੇਖ, ਦੋ ਗਾਹਕ ਤਾਂ ਬਣ ਗਿਆ ਵਿਹੜੇ 'ਚ ਆਪਣੇ, ਇੱਕ ਤਾਂ ਇੱਧਰ ਹੋ ਗਿਆ ਦੇਖ, ਇੱਕ ਇੱਧਰ ਪਰਲਾ ਘਰ ਹੋ ਗਿਆ, ਤਿੰਨ ਘਰ ਹੋ ਗਿਆ ਆਪਣੇ ਇੱਥੇ ਦੇਖ।
ਹਾਂ, ਤਿੰਨ ਹੋ ਗਏ ਆਪਣੇ। ਹਾਂ।
ਇੱਕ ਦੋ ਘਰ ਹੋਰ ਹੋ ਗਏ, ਜਦੋਂ ਡੇਰਾ ਬਣ ਜੂ ਆਪਣਾ ਉਰੇ, ਆਪਣਾ ਪੱਕਾ ਟਿਕਾਣਾ ਹੋ ਜੂ ਪਿੰਡ 'ਚ ਉਰੇ, ਜਿਵੇਂ ਮਰਜ਼ੀ ਮਗਰ ਲੈ ਜਾਣਾ ਹੁਣ ਫਿਰ।
ਹੂੰ, ਮੈਂ ਕਹਿੰਦਾ ਇਹ ਜਿਹੇ ਨੂੰ ਨਾ ਕਹਿ ਦਈਏ ਵੀ ਆਪਣੀ ਪ੍ਰਮੋਸ਼ਨ ਕਰ ਦੂਗਾ, ਬੋਲ ਦੂਗਾ ਵੀ ਬਾਬੇ ਆਏ ਹੋਏ ਨੇ, ਹਨਾ?
ਉਹ ਧੱਕਾ ਨਾ ਕਰ ਜਾਂਦੇ ਹਜੇ, ਚੱਲ ਆ ਜਾ ਹੁਣ ਆਪਾਂ ਜਾ ਕੇ ਲਾਉਣਾ ਡੇਰੇ ਉੱਥੇ, ਠੀਕ ਹੈ?
ਹੈ ਹਾਂ, ਚੱਲ
ਫਿਰ ਆਪਾਂ ਇੱਧਰ ਦੇਖਾਂਗੇ ਪਾਸੇ ਹੋਰ ਹੋਰ ਲਾਵਾਂਗੇ ਜੁਗਾੜ ਕੋਈ।
ਹਾਂ ਫਿਰ। ਹੂੰ।
ਇਹ ਬਾਬੇ ਕੀ ਗੋਲ ਮੋਲ ਜਿਹੀਆਂ ਗੱਲਾਂ ਕਰਦੇ ਤੇ ਪਤਾ ਨਹੀਂ ਕਿਹਨੂੰ ਕਹਿੰਦੇ ਤੇ ਕਿਹਨੂੰ ਮਗਰ ਲਾਉਣਾ। ਮੇਰੇ ਤਾਂ ਦਿਮਾਗ 'ਚ ਕੋਈ ਗੱਲ ਬੜੀ ਹੋਈ ਨਹੀਂ ਹੈਗੀ, ਕੰਨ 'ਚ ਸਮਾਰ ਕੇ ਪਤਾ ਨਹੀਂ ਕੀ ਕੁਛ ਮੁਸਰ ਜਿਹਾ ਕਰਦੇ ਤੇ। ਐਂ ਕਰਦੀ ਆਂ, ਉਰੇ ਖੜੀ ਕੀ ਕਰਦੀ ਆਂ, ਚਾਚੀ ਲਵੇ ਜਾਂਦੀ ਆਂ, ਉਹਨੂੰ ਦੱਸਦੀ ਆਂ ਜਾ ਕੇ। ਨਾਲੇ ਮੱਘਰ ਦਾ ਨਾਮ ਲੈਂਦੇ ਤੀ ਵੀ ਮੱਘਰ ਨੂੰ ਮਗਰ ਲਾਉਣਾ, ਕਿਵੇਂ ਕੀ ਕਰਨਾ, ਸਮਝ ਤੋਂ ਬਾਹਰ ਆ ਕੰਮ। ਇੱਥੇ ਖੜ ਕੇ ਨਹੀਂ ਟਾਈਮ ਲੱਗਣਾ, ਹੁਣ ਜਾਣਾ ਪਊ ਚਾਚੀ ਨੂੰ ਲੈ ਕੇ ਬਾਬਿਆਂ ਕੋਲ, ਫੇਰ ਹੀ ਪਤਾ ਲੱਗੂ ਵੀ ਬਾਬੇ ਕੀ ਕਹਿੰਦੇ ਤੇ ਕੀ ਨਹੀਂ ਕਹਿੰਦੇ ਤੇ।
ਹਾਂ।
ਚਾਚੀ।
ਹਾਂ।
ਕੀ ਕਰਦੀ ਉਰੇ ਬੈਠੀ?
ਨਹੀਂ, ਮੈਂ ਤਾਂ ਕੁਛ ਨਹੀਂ ਕਰਦੀ, ਹੁਣ ਬਾੜੇ ਆਈ ਸੀ, ਥੱਕ ਕੇ ਬੈਠੀ ਸੀ।
ਬਾੜੇ ਚ ਹੋਈ ਸੀ ਤੂੰ?
ਹਾਂ।
ਇਹਨਾਂ ਦੇ ਘਰੇ ਆ?
ਹਾਂ।
ਬਾਬੇ ਆ ਰਹੇ ਨੇ ਉਹੀ।
ਬਾਬੇ ਹੋਰਾਂ ਨੇ?
ਹੋਰ ਤਾਇਆ ਅੰਦਰ ਲਈ ਜਾਂਦਾ ਤੀਗਾ।
ਬੂ ਮੈਂ ਮਰ ਜਾ, ਤਾਇਆ ਤਾਂ ਉਦੋਂ ਤੇਰਾ ਫਿੱਟੜੀਆਂ ਦਾ ਫੇਟ ਹੈ, ਉਹਨਾਂ ਨੇ ਬਾਬਿਆਂ ਤੋਂ ਕੀ ਕਰਾਉਣਾ ਤੀ?
ਇਹੀ ਤਾਂ ਸੋਚ ਕੇ ਮੈਂ ਹੈਰਾਨ ਆ ਵੀ ਤੂੰ ਹੀ ਨਹੀਂ ਇਹੋ ਜਿਹੀਆਂ ਗੱਲਾਂ ਤੇ ਯਕੀਨ ਕਰਦੇ। ਮੈਨੂੰ ਤਾਂ ਐਂ ਲੱਗਦਾ ਜਿਹੜੀ ਇਹਨਾਂ ਦੇ ਘਰੇ ਢਿੱਲ ਮੱਠ ਜੀ ਰਹਿੰਦੀ ਹੈ ਨਾ, ਬਾਬਿਆਂ ਨੂੰ ਤਾਂ ਹੀ ਲੈ ਕੇ ਗਏ ਹੋਣੇ ਅੰਦਰ।
ਹਾਂ। ਬੂਆ ਆਪਣੇ ਕੰਨੀ ਨਾ ਕੁਛ ਆ ਜੇ ਕਿਤੇ ਹੈ, ਇਹ ਤਾਂ ਨੂੰ ਫਿੱਟੜੀਆਂ ਦਾ ਫੇਟ ਹੈ, ਖਾਨੀ ਕੀ ਆਲੇ ਕੁਝੇ ਕਰਦੀ ਫਿਰਦੀ ਹੈ। ਬਾਬਿਆਂ ਦਾ ਇਹਨਾਂ ਨੂੰ ਬੁਲਾਉਣ ਦਾ ਕੋਈ ਕੰਮ ਹੀ ਨਹੀਂ ਤੀ, ਇਹਨਾਂ ਦੀ ਜਾਨ ਨਹੀਂ ਬੁੱਝਣੀ ਉਹਨਾਂ ਨਾਲ।
ਉਹੀ ਤਾਂ ਗੱਲ ਹੈ। ਨਾਲੇ ਹੁਣ ਮੇਰੀ ਗੱਲ ਸੁਣ, ਆਪਣੀ ਨਹੀਂ ਬਣਦੀ, ਬਾਬਿਆਂ ਨੂੰ ਕੀ ਪਤਾ ਵੀ ਆਪਣੀ ਇਹਨਾਂ ਲਈ ਦੋਨੇ ਘਰਾਂ ਦੀ ਨਹੀਂ ਇਹਦੇ ਘਰ ਨਾਲ ਬਣਦੀ ਹੈਗੀ ਇੱਕ ਨਾਲ।
ਹਾਂ।
ਹੁਣ ਆਪਾਂ ਮੈਂ ਤਾਂ ਤੈਨੂੰ ਐਂ ਕਹਿੰਦੀ, ਆਪਾਂ ਬਾਬਿਆਂ ਲਵੇ ਚੱਲਦੇ ਆਂ। ਬਾਬੇ ਇੱਕ ਵਾਰ ਤਾਂ ਇੱਥੋਂ ਨਿਕਲ ਕੇ ਬਾਗੇ, ਮੈਂ ਕੰਧ ਦੀ ਓਟ 'ਚ ਖੜ ਕੇ ਦੇਖੇ ਤੇ।
ਅੱਛਾ।
ਆਪਾਂ ਬਾਬਿਆਂ ਨੂੰ ਜਾ ਕੇ ਦੱਸਦੇ ਆਂ ਵੀ ਸਾਡੇ ਤਾਂ ਉਹ ਜਮੀ ਦੁਸ਼ਮਣ ਨੇ ਪੱਕੇ।
ਹੁਣ ਜਿੰਨਾ ਹੀ ਤੁਸੀਂ ਗਏ ਤੇ।
ਹਾਂ, ਵੀ ਕਿਤੇ ਉਹੀ ਗੱਲ ਹੈ, ਕਿਤੇ ਬਾਬਾ ਕੋਈ ਨਾ ਪੁੱਠਾ ਸਿੱਧਾ ਮੰਤਰ ਫੇਰ ਦੇ।
ਬਈ ਉਹ ਤਾਂ ਤੈਨੂੰ ਪਤਾ ਹੀ ਹੈ, ਹੈਂ, ਇਹ ਬਾਬੇ ਤਾਂ ਸਾਰੇ ਪਿੰਡ ਵਾਸਤੇ ਹੀ ਹੁੰਦੇ ਨੇ, ਉਹ ਕਿਸੇ ਦਾ ਬੁਰਾ ਨਹੀਂ ਸੋਚਦੇ ਹੁੰਦੇ, ਪਰ ਇਹਨਾਂ ਦਾ ਕੀ ਪਤਾ ਕੋਈ ਲਾਲਚ ਦੇਤਾ ਹੋਵੇ ਭਾਈ ਅਗਲਿਆਂ ਨੇ ਮੇਰਾ ਬੁਰਾ ਕਰਵਾ ਦੇਣਾ।
ਸਹੀ ਗੱਲ ਹੈ, ਇਹਨਾਂ ਦਾ ਤਾਂ ਬੁੜਾ ਜਿਹਾ ਵੀ ਹਰਾਮੀ ਹੈ ਜ਼ਿਆਦੇ।
ਉਹੀ ਲੈ ਗਿਆ ਹੋਣਾ, ਉਹੀ ਨਿਗਾਹ ਰੱਖਦਾ ਇਹਨਾਂ ਗੱਲਾਂ ਦੀ।
ਉਹੀ ਤਾਂ ਕਹਿੰਦਾ, ਉਹੀ ਨਹੀਂ ਨੱਕ ਤੇ ਮੱਖੀ ਬੈਠਣ ਦਿੰਦਾ ਹੈ।
ਹਾਂ ਹਾਂ,
ਉਹੀ ਕਹਿਣਾ ਕੀ ਤਵਾਰ ਇਹਨਾਂ ਦਾ ਕੁਛ ਨਾ ਕੁਛ ਕਰਾ ਦੇਣ, ਕਿਉਂਕਿ ਇਹਨਾਂ ਦੇ ਹੁਣ ਆਪ ਦੇ ਵੀ ਨੁਕਸਾਨ ਜਾਂ ਹੋਈ ਹੋ ਜਾਂਦਾ ਹੈ।
ਚੱਲੀਏ। ਨਹੀਂ ਹੋਈ ਜਾਂਦੇ, ਆਪਾਂ ਨੂੰ ਕੀ ਲੈਣਾ ਹੈ?
ਕਦੇ ਚੱਲ ਆਪਾਂ ਨੇ ਤਾਂ ਨਹੀਂ ਲੈਣਾ, ਉਹ ਕਹਿੰਦੇ ਬਹੂ ਜੀ ਰੋਜ਼ ਬਿਮਾਰ ਰਹਿੰਦੀ ਹੈ, ਸੱਜਾ ਬੰਨ ਕੇ ਰੋਜ਼ੇ ਪੈ ਜਾਂਦੀ ਹੈ ਉਹ।
ਆਪਦੇ ਘਰੇ ਸੂਤ, ਆਪਦੇ ਘਰੇ ਕਹਾਣੀ ਲੋਟ ਚਾਹੀਦਾ, ਕੋਈ ਚੁੱਲ੍ਹੇ ਚ ਬਾਵੇ ਖੜ ਕੇ। ਚੱਲ
ਹਾਂ, ਤੇ ਫਿਰ ਮੈਨੂੰ ਐਂ ਦੱਸ, ਤੂੰ ਲਾ ਦੇ ਬਾਹਰ ਬੂਰ, ਚੱਲ ਆਪਾਂ ਚੱਲੀਏ।
ਚੱਲ, ਮੈਂ ਮਾੜੇ ਚ ਬਾਹਰ ਲਾਇਆ ਮੈਂ ਅੰਦਰੋਂ।
ਹਾਂ, ਚੱਲ ਲਾ ਦੇ ਬਾਹਰ ਕਰਦੇ ਨੇ, ਚੱਲ ਚੱਲੀਏ।
ਹਾਂ ਠੀਕ ਹੈ, ਚੱਲੀਏ। ਤੂੰ ਚੱਲ, ਇੰਨੇ ਪੈਸੇ ਪੂਸੇ ਚੱਕਾ ਮਾੜੇ ਮੋਟੇ ਮੱਥਾ ਟੇਕਣਾ।
ਚੱਲ ਆ ਜਾ ਫਿਰ। ਚੱਲ ਤੂੰ ਪੈਸੇ ਚੱਕ ਲਿਆ, ਮੈਂ ਤੇਰੇ ਨਾਲ ਹੀ ਚੱਲੂੰਗੀ। ਹੁਣ ਜੇ ਮੈਂ ਘਰੇ ਬਾਗੀ ਮੈਨੂੰ ਫੇਰ ਨਹੀਂ ਟਾਈਮ ਲੱਗਣਾ। ਆ ਜਾ ਛੇਤੀ ਕਰਦੇ ਨੇ। ਮੈਨੂੰ ਤਾਂ ਆਪ ਅੱਚ ਵੀ ਜੀ ਲੱਗੀ ਪਈ ਐ, ਪਤਾ ਨਹੀਂ ਇਹਨਾਂ ਨੇ ਕੀ ਤਾਂ ਬਾਬਿਆਂ ਦੇ ਕੰਨ 'ਚ ਪਾਇਆ ਹੋਣਾ, ਕੀ ਨਾ ਪਾਇਆ ਹੋਣਾ, ਕਿਤੇ ਹੋਈ ਨਾ ਬਾਬੇ ਚੱਕੀ ਦਾ ਗੇੜਾ ਪੁੱਠੀ ਦੇ ਦੇਣ, ਸਾਰਾ ਬਣਿਆ ਬਣਾਇਆ ਕੰਮ ਹੀ ਠੱਪ ਹੋ ਜੇ। ਨਹੀਂ ਆ ਜਾ ਚਾਚੀ ਕਰਦੇ ਬੱਚੇ ਆ ਜਾ, ਚੱਕ ਲਈ ਪੈਸੇ।
ਲੈ ਆ ਚੱਲੀਏ, ਚੱਲ। ਆਹੋ ਚੱਕ ਲਈ, ਚੱਲ।
ਚੱਲ ਤੁਰ, ਮੈਂ ਲਾਉਣੀ ਆ ਗੇਟ, ਘੰਟੇ ਉਰੀ ਲੰਕੀ ਜਾਏਂਗੀ ਤੂੰ ਤਾਂ।
ਲੈ ਲਾ ਦੇ।
ਨਹੀਂ, ਮੈਂ ਤਾਂ ਤੈਨੂੰ ਹਜੇ ਵੀ ਕਹਿਣਾ ਆਪਾਂ ਮੁੜ ਚੱਲਦੇ ਆਂ।
ਮੱਗਰਾ, ਕਾਹਤੋਂ ਮੁੜ ਚੱਲਦੇ ਆ? ਹੈਂ, ਆ ਤੂੰ ਆਪ ਹੀ ਦੇਖ ਲੈ ਚਾਰ ਚੁਫੇਰੇ ਕਿੰਨੇ ਲੋਕਾਂ ਨੇ ਟੂਣੇ ਟਾਪਣ ਕੀਤੇ ਹੋਏ ਨੇ, ਸਭ ਆਪਦੇ ਘਰ ਬਾਰੇ ਸੋਚਦੇ ਆ, ਤੇ ਇੱਕ ਤੂੰ ਹੀ ਆ ਜਿਹੜਾ ਸਿੱਧੇ ਰਾਹ ਪੈ ਕੇ ਰਾਜੀ ਨਹੀਂ।
ਨਹੀਂ, ਲੋਕਾਂ ਵਾਂਗਰ ਲੱਗੇਂਗੀ ਹੁਣ ਤੂੰ।
ਲੋਕ ਤਾਂ ਇਹ 'ਚ ਛਾਲ ਮਾਰਨਗੇ, ਤੂੰ ਮਾਰ।
ਤੂੰ ਮਾਰ ਲਾ, ਤੈਨੂੰ ਜ਼ਿਆਦਾ ਤਕਲੀਫ ਹੈ।
ਮੈਂ ਕਿਉਂ ਮਾਰਾਂ? ਆਹੋ, ਤੈਨੂੰ ਤਕਲੀਫਾਂ ਨਾਲੇ ਹੋਰ।
ਹਾਂ ਮੱਗਰਾ, ਤੂੰ ਨਾ ਉੱਦੇ ਤੁਰ ਕੇ ਰਾਜੀ ਹੋਏਗਾ ਜਿੱਦੇ ਆਪਣਾ ਘਰ ਮੂਦਾ ਵੱਜ ਗਿਆ, ਜਿੱਦੇ ਆਪਣੇ ਘਰ 'ਚ ਕੋਈ ਅਬੀ ਨਬੀ ਹੋ ਗਈ ਹੈ। ਆ ਸਿਆਣਿਆਂ ਦਾ ਕਹਿਣਾ ਪਹਿਲਾਂ ਹੀ ਬੋਚ ਲੈਣਾ ਚਾਹੀਦਾ। ਹਾਂ, ਇੱਧਰ ਕੀ ਦੇਖਦਾ
ਮੇਰੇ ਸਾਲੇ ਲੋਕ ਵੇ ਕੀ ਬੋਲੇ ਹੋ ਰਹੇ, ਦੇਖੀ ਨਵੀਆਂ ਚੱਪਲਾਂ ਧਰੀਆਂ ਪਈਆਂ ਨੇ ਵਿੱਚ, ਉਹ ਨਵਾਂ ਝਾੜੂ ਧਰਿਆ ਪਿਆ, ਦੇਖ ਲਾ।
ਬੇ? ਆ ਜਾ ਆ ਜਾ ਆ ਜਾ, ਕਿਸੇ ਦੇ ਪੁੱਠੇ ਦਿਨ ਚੱਲਦੇ ਹੋਣਗੇ, ਕੋਈ ਰਾਹ ਸਿੱਧਾ ਕਰਦਾ ਹੋਣਾ ਤਾਂ ਚੱਪਲਾਂ ਧਰ ਕੇ ਗਿਆ ਹੋਣਾ ਆਪਦੀਆਂ।
ਨੀ ਇਹ ਤਾਂ ਸਾਰੇ ਵਹਿਮ ਭਰਮ ਨੇ, ਇਹਨਾਂ ਬੂਬਨਿਆਂ ਕੋਲੇ ਕੁਛ ਨਹੀਂ ਹੈਗਾ, ਜਿੰਨਾ ਮਗਰ ਲੱਗ ਕੇ ਆ ਕੁਛ ਕਰਨ ਲੱਗ ਰਹੀ ਆ। ਮੈਂ ਤੈਨੂੰ ਹਜੇ ਵੀ ਕਹਿਣਾ, ਆਪਣੇ ਕੋਲੇ ਟਾਈਮ ਹੈਗਾ, ਇਹਨੂੰ ਐ ਕਰ, ਇਹਨੂੰ ਐ ਚ ਭਗਾ ਦੇ, ਆਪਾਂ ਘਰੇ ਵਗ ਚੱਲਦੇ ਆ।
ਮੱਗਰਾ, ਮੈਂ ਤੈਨੂੰ ਹਲੇ ਵੀ ਕਹਿੰਦੀ ਆ, ਆਪਦੀ ਜ਼ਬਾਨ ਨੂੰ ਨਾ ਜਿੱਦਾਂ ਲਾ ਲਾ ਤੇ ਮਾੜਾ ਜਿਹਾ ਆਸੇ ਪਾਸੇ ਦੇਖ, ਕੋਈ ਆਉਂਦਾ ਤਾਂ ਨਹੀਂ ਹੈਗਾ।
ਮੈਂ ਤਾਂ ਕਹਿੰਦਾ ਆ ਜਾਣ ਦੇ, ਹੈਗਾ ਕੋਈ ਲਵੇ ਲਾਉਣੇ ਬਈ।
ਬੇ ਸੁਣਦਾ ਕਿਉਂ ਨਹੀਂ?
ਮੈਂ ਲਫੇੜਾ ਮਾਰੂ ਮੂੰਹ ਤੇ, ਲੱਤ ਕੇ ਮਾਰ ਦੇ ਫਿਰ ਤੂੰ।
ਮੈਂ ਮਾਰ ਮੇਰੇ ਲੱਤ ਕੇ ਮੈਂ ਮਾਰ ਦੇ ਤੈਨੂੰ, ਸੁਣਦਾ ਨਹੀਂ? ਤੂੰ ਕਹਿੰਦਾ ਆ ਜਾਣ ਦੇ, ਆ ਜਾਣ ਦਾ ਕੀ ਮਤਲਬ ਹੈ?
ਹਾਂ, ਮੈਂ ਤਾਂ ਬੁਲਾਉਂਗਾ ਫਿਰ।
ਹੈਂ, ਤੂੰ ਮੇਰੀ ਗੱਲ ਸੁਣ, ਮੈਨੂੰ ਐ ਮਾੜਾ ਜਿਹਾ ਦੇਖ ਲਾ, ਕੋਈ ਦੇਖ ਨਾ ਲਵੇ ਧਰਦਿਆਂ ਨੂੰ।
ਮੈਂ ਤਾਂ ਕਹਿੰਦਾ ਦੇਖੇ ਕੋਈ ਸਮਾਰ ਕੇ ਦੇਖੇ, ਮੈਂ ਦੱਸੂਗਾ ਵੀ ਆ ਮੇਰੇ ਘਰ ਵਾਲੀ ਆ, ਕੈਲੇ ਬੁੜੇ ਦੀ ਨੂੰਹ ਆ ਇਹ।
ਬੇ ਜੇ ਕੋਈ ਦੇਖੂਗਾ ਨਾ ਤੇ ਤੇਰਾ ਤੇ ਮੇਰਾ ਨਾਂ ਲੈ ਲੈ ਕੇ ਗਾਲਾਂ ਕੱਢਣਗੀਆਂ ਤੀਵੀਆਂ, ਮੁੜ ਕੇ ਸੁਣਦਾ ਨਹੀਂਗਾ। ਹਾਂ, ਆਈ ਕਰ
ਹਾਂ,
ਆਈ ਕਰ, ਮਾੜਾ ਜਿਹਾ ਇੱਧਰ ਜੇ ਕਰਕੇ ਧਰ ਦੇ।
ਕਿੱਥੇ ਧਰੇਂਗੀ?
ਇੱਥੇ ਹੀ ਧਰੂੰਗੀ, ਚੁੱਪ ਕਰ ਜਾ।
ਐਨ ਧਰ ਵਿਚਾਲੇ, ਐਨ ਧਰ ਵਿਚਾਲੇ।
ਇੱਥੋਂ ਹੀ ਲੋਕ ਲੰਘਦੇ ਟੱਪਦੇ ਨੇ, ਇੱਥੋਂ ਹੀ ਢਾਲੇ ਦਾ। ਇਹ ਲੈ, ਹੇ ਮੇਰੇ ਮਾਲਕਾ, ਹੇ ਸੱਚਿਆ ਪਾਤਸ਼ਾਹ, ਆ ਜਿਹਨੇ ਮੇਰੇ ਤੇ ਟੂਣਾ ਕੀਤਾ ਨਾ, ਮੈਂ ਤਾਂ ਝੋਲੀ ਅੱਡ ਕੇ ਕਹਿਨੀ ਆ, ਜਿਹਨੇ ਮੇਰੇ ਤੇ ਕਰਿਆ ਕਰਾਇਆ ਰੱਬਾ, ਉਹਦੀਆਂ ਉਹਦੇ ਤੇ ਮੁੱਦੀਆਂ ਪਾਈ। ਮੈਂ ਤਾਂ ਕਹਿੰਦੀ ਆ, ਮੇਰੇ ਤੇ ਕਰਨ ਵਾਲੇ ਤੇਰਾ ਕੱਖ ਨਾ ਬਚੇ। ਮੈਂ ਤਾਂ ਕਹਿੰਦੀ ਮੇਰੇ ਤੇ ਕਰਨ ਵਾਲੇ ਤੇਰਾ ਕੱਖ ਨਾ ਰਹੇ। ਲੈ ਇਹ ਕਰ।
ਸੁਣ ਗਿਆ? ਸੁਣ ਗਿਆ ਉੱਪਰ ਸੁਣ ਗਿਆ?
ਸੁਣ ਗਿਆ? ਜਿਹਨੇ ਸੁਣਨਾ ਉਹਨੂੰ ਸੁਣ ਜਾਂਦਾ ਹੁੰਦਾ।
ਹਾਂ, ਹੋਰ ਨੂੰ ਸੁਣਿਆ ਚਾਹੇ ਨਾ ਸੁਣਿਆ, ਇੱਥੇ ਗਵਾਂਢੀਆਂ ਨੂੰ ਜ਼ਰੂਰ ਸੁਣ ਗਿਆ ਜਿਹਦੇ ਖੇਤ ਕੋਲੇ ਕਰਕੇ ਗਈਆਂ ਉਰੇ।
ਮੈਂ ਤੈਨੂੰ ਦੱਸਾਂ, ਹੌਲੀ ਬੋਲ ਪਾ, ਤੂੰ ਵੀ ਮੱਥਾ ਟੇਕ ਲਾ, ਜਾ ਟੇਕ ਲੈ ਮੱਥਾ।
ਆ ਮੈਂ ਨਹੀਂ ਟੇਕਦਾ, ਮੈਂ ਮੱਥਾ ਹੀ ਮੈਂ ਟੇਕਦਾ ਹੈਗਾ, ਮੈਂ ਨਹੀਂ ਟੇਕਦਾ, ਜਾਣਾ ਪੈ ਜਾਂਦਾ।
ਮੱਗਰਾ ਮੱਗਰਾ ਕਿਉਂ ਕਮਲਾ ਬਣਿਆ, ਮੱਥਾ ਟੇਕ ਲੈ।
ਚੱਲ ਚੱਲ ਆ, ਚੱਲ ਆ ਜਾ, ਮੈਂ ਨਹੀਂ ਮੱਥਾ ਟੇਕਦਾ ਹੈਗਾ।
ਹੇ ਮਾਲਕਾ, ਹੇ ਮਾਲਕਾ, ਮਰ ਜਾ, ਇਹਦਾ ਵੀ ਦਿਮਾਗ ਸੁਧਾਰ।
ਹਾਂ, ਬਣੀਆਂ ਮੱਥਾ ਟੇਕਦਾ ਮੇਰੇ ਸਾਲੇ ਦੀ ਉਰੇ ਮੇਰੇ ਡਾਂਗਾ ਪਾਊਗੀ, ਇਹ ਗੱਲ ਨਹੀਂ ਬਾਤ ਨਹੀਂ।
ਚੱਲ ਐਂ ਕਰ ਮੱਗਰਾ, ਐਂ ਕਰ, ਦੱਬੇ ਪੈਰੀ ਹੋ ਜਾ ਹੁਣ, ਦੱਬੇ ਪੈਰੀ ਹੋ ਜਾ।
ਮੈਂ ਬਾਈ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਇੰਨਾ।
ਫੇਰ ਉਹੀ ਗੱਲਾਂ ਹੈ
ਉਹੀ ਗੱਲਾਂ ਨਾਲੇ ਹੋਰ।
ਮੱਗਰਾ, ਲੋਕ
ਲੋਕ ਇੰਨੇ ਬੌਲੇ ਕਾਹਤੋਂ ਹੋ ਰਹੇ ਨੇ ਯਾਰ, ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਦੇਖੀ ਕਿਵੇਂ ਹਾਂ ਦੇਖ ਲੈ, ਹਾਂ ਕਿਵੇਂ ਗਰਾ ਲਾਇਆ ਪਿਆ, ਦੇਖੀ ਇੱਥੇ ਦੇਖ ਲੈ।
ਕਾਹਨੂੰ ਬੌਲੇ ਹੋਏ ਨੇ? ਹਾਏ ਰੱਬਾ, ਵੇ ਹਰ ਇੱਕ ਚਾਹੁੰਦਾ ਵੀ ਸਾਡੇ ਘਰ 'ਚ ਸੁੱਖ ਸ਼ਾਂਤੀ ਹੋਵੇ, ਹਰ ਇੱਕ ਬੰਦਾ ਚਾਹੁੰਦਾ ਵੀ ਸਾਡਾ ਘਰ ਵਧੇ ਫੁੱਲੇ। ਇੱਥੇ ਆਪਣਾ ਘਰ ਵਾਧਾ ਫੁੱਲਦਾ ਗਾ, ਇੱਥੇ ਤਾਂ ਆਪਣੇ ਘਰ ਦਾ ਬੁਰਾ ਹਾਲ ਹੋਇਆ ਪਿਆ ਹੈ। ਇੱਧਰ ਕੀ ਦੇਖਦਾ?
ਮੈਂ ਤਾਂ ਆਹ ਦੇਖਣ ਲੱਗ ਰਿਹਾ ਜਿਹੜਾ ਕੁਝ ਕਰ ਰੱਖਿਆ ਲੋਕਾਂ ਨੇ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਆਪਾਂ ਵੀ ਬਾਬੇ ਦਾ ਨਾਂ ਲੈ ਕੇ ਇੱਕ ਵਾਰੀ ਉਹ ਕਰੇ ਜਾਂਦਾ, ਹੁਣ ਮਾਲਕ ਦਿਨ ਸਿੱਧੇ ਕਰੂਗਾ ਆਪੇ, ਠੀਕ ਆ ਨਾ? ਮੇਰੀ ਗੱਲ ਸੁਣ, ਬੰਦੇ ਨੇ ਪੈਸਾ ਕਮਾਉਂਦਾ, ਦੇਖ ਪੈਸਾ ਕਮਾ ਕੇ ਆਪਾਂ ਇੱਕ ਤੇ ਧਰ ਕੇ ਲੈ ਕੇ ਜਾਣਾ ਹੈ। ਜੇ ਕੋਈ ਗੱਲ ਨਹੀਂ, ਜੇ ਆਪਾਂ ਭੋਰਾ ਮੱਥਾ ਟੇਕ ਵੀ ਦਿੱਤੇ ਜਾਂ ਆਪਾਂ ਕਿਸੇ ਨੂੰ ਪੁੰਨ ਦਾਨ ਕਰ ਦਿਆਂਗੇ, ਫਿਰ ਕੀ ਜਾਂਦਾਗਾ?
ਉਹ ਚ ਧਰ ਕੀ ਕੁਛ ਉਹ ਚ।
ਨਹੀਂ, ਉਹਦੇ ਚ ਨਹੀਂ ਧਰੇ, ਮੈਂ ਤਾਂ ਊਂ ਗੱਲ ਕਰਦੀ ਆ, ਜੇ ਆਪਾਂ ਚਾਰ ਪੈਸੇ ਲਾ ਕੇ ਉੱਤੇ ਕੇਲੇ ਛੱਲੀਆਂ ਧਰ ਕੇ ਮੱਥਾ ਟੇਕ ਤਾਂ ਕੀ ਜਾਂਦਾ?
ਹਾਂ, ਉਹ ਤਾਂ ਚੱਲ ਕੋਈ ਨਹੀਂ, ਹੁਣ ਤੈਂ ਆਪਦਾ ਮਨ ਸਰਸਾ ਕਰ ਲਿਆ, ਮੈਂ ਤੈਨੂੰ ਕੁਛ ਨਹੀਂ ਕਹਿੰਦਾ ਹੈਗਾ।
ਹੋਰ ਚੱਲ ਆਏ ਕਰ, ਚੱਲ ਚੱਲ, ਮਰ ਜਾ, ਮੂੰਹ ਨੂੰ ਤਾਲਾ ਲਾ ਲਾ ਬਸ।
ਚੱਲ ਬਾਗ ਚੱਲ ਕਰੇ ਐਵੇਂ ਕਿਸੇ ਤੋਂ ਗਾਲਾਂ ਖਾਏਂਗੀ ਉਰੇ, ਚੱਲ।
ਕਿਆ ਬਾਬੇ ਲੰਘ ਗਿਆ ਨਾ ਓਏ?
ਹੋ ਹੀ ਜਾਂਦੇ ਨੇ ਦੋਏ ਲੜਦੇ।
ਆਓ ਜਾ ਰਹੇ ਨਾ ਲੈ ਕਰ, ਭੱਜਿਆ ਜਾ ਕਰ ਮੰਗੇ।
ਹਾਂ, ਧਰ ਗਏ ਸਮਾਨ ਤਾਂ।
ਹੋ ਪਿਆ ਕੁਝਾ ਰੱਖਿਆ ਹੋਰ।
ਹਾਂ।
ਕਿਤੇ ਹੋਰ ਨਾ ਮੇਥੀ ਮਾਰ ਲਿਆ ਪਰ ਪਹਿਲਾਂ ਕੋਈ ਨਾ।
ਲੈ ਮਾੜਾ ਜਿਹਾ ਦੇਖ ਲਾ ਆਲੇ ਦਾਲੇ ਕਿਤੇ ਫਸ ਜੀਏ।
ਉਹਨਾਂ ਪਰਾਂ ਦੇਖ ਲੈ ਦੇ, ਪਰ ਉਹ ਨਾ ਕਿਤੇ ਮਗਰੀਆਂ ਮਾਰ ਲੈਣ ਮਗਰੂਰੀ।
ਉਹਨਾਂ ਤਾਂ ਦੇਖਦੇ ਆ।
ਜੇ ਦੇਖ ਲਿਆ ਨਾ ਉਹਨਾਂ ਆਪਣਾ ਭਾਂਡਾ ਫੁੱਟ ਜੂ ਫਿਰ।
ਲੈ ਹੋ ਲੰਘ ਗਏ, ਉਹ ਤਾਂ ਸੜਕ ਜਾ ਚੜੇ। ਹੋ ਦੇਖ ਗਏ। ਚੱਕ ਲਾ ਤੇਰਾ।
ਆ ਕੀ ਦੇਖ, ਲੈ ਸਿਓ ਰੱਖਿਆ ਪਿਆ ਕਿਤਾ ਦੇਖ, ਹੋਰ ਵੀ ਵਿੱਚ ਦੇ ਕੁਛ ਰੱਖਿਆ।
ਉਹ ਪੈਸੇ ਖਾਸੇ ਰੱਖਤੇ।
ਕਿੰਨੇ ਕਿੰਨੇ ਕਹਿੰਦੇ, ਕੀ ਗਿਣੀ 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 ਕੇ ਦੇਖ ਕਿੰਨੇ ਕਿੰਨੇ
ਅੱਛਾ, ਇਹ ਖਾਸੇ ਨੇ ਬਾਬੇ। ਲੈ ਫੜ ਜਾ, ਗਿਣ ਲਾਂਗੇ।
ਗਿਣ ਲਾ, ਕਿੰਨੇ ਨੇ ਪੂਰੇ ਦਾ ਯਾਰ ਪਹਿਲਾਂ।
ਲੈ ਚੱਲ ਕੋਈ ਨਾ।
ਫੁੱਟ ਗਿਆ ਤਾਂ ਓਏ, ਚੱਲ ਕੋਈ ਨਾ।
6000 ਰੁਪਈਆ ਇਹ ਤਾਂ 6।
ਵਧੀਆ ਬਾਲਾ ਬਾਲਾ
ਹੂੰ। ਲੈ ਪਾ ਲਾ ਜੇਬ ਚ।
ਲੈ ਆਏਗਾ, ਚੱਲੀਏ ਆਪਾਂ ਚੱਲੀਏ ਆਏਗਾ।
ਹੂੰ, ਚੱਲ ਆਇਆ।
ਇੱਧਰ ਇੱਧਰ ਆ, ਇੱਧਰ ਇੱਧਰ ਦੀ ਇੱਧਰ ਦੀ ਇੱਧਰ ਦੀ ਆਈ।
ਐ ਨਹੀਂ ਜਲਦੀ।
ਹੋਰ ਇੱਧਰ ਕੀ ਪਤਾ ਲੱਗੂ ਫਿਰ, ਪਤਾ ਕਰਾਂ ਜਾ ਕੇ ਮਰੋ ਜਾ ਕੇ ਵਧੀਆ ਨਜ਼ਾਰੇ ਆ ਜਾਏ ਆਪਾਂ ਦਾ ਨਾ।
ਹੂੰ ਹੂੰ
ਚੰਗਾ ਸਮਾਨ ਆਪਾਂ ਨੂੰ ਖਾਣ ਨੂੰ ਮਿਲੇ, ਬੱਲੇ ਵੱਢਾਂਗੇ ਪੂਰੇ ਆਪਾਂ ਤਾਂ ਹੈਨਾ।
ਹੂੰ। ਹੋਰ ਉਹ ਬੁੜੀ ਵਾਲਾ ਵੀ ਮਿਲੂਗਾ ਹਜੇ।
ਮਿਲੂਗਾ ਮਿਲੂਗਾ ਉਹ ਵੀ।
ਚੱਲ ਬਾਬਿਆਂ ਨੇ ਤਾਂ ਹੋਰ ਹੀ ਚੱਕਰਾਂ 'ਚ ਪਾ ਕੇ ਧਰਤਾ, ਜਦੋਂ ਦੇ ਬੱਬੂ ਕੇ ਘਰੇ ਵੜੇ ਨੇ ਮੈਨੂੰ ਤਾਂ ਫਿਕਰ ਲੱਗ ਗਿਆ।
ਨਹੀਂ ਚਾਚੀ, ਮੈਨੂੰ ਐਂ ਦੱਸ, ਬਾਬਿਆਂ ਨੇ ਕੀ ਚੱਕਰਾਂ 'ਚ ਪਾਇਆ? ਬਾਬਿਆਂ ਵਾਸਤੇ ਤਾਂ ਸਾਰੀ ਦੁਨੀਆ ਜਹਾਨ ਇੱਕੋ ਜਿਹੀ ਹੁੰਦਾ। ਹੁਣ ਉਹਨਾਂ ਨੂੰ ਕੀ ਪਤਾ ਵੀ ਆਪਣੀ ਉਹਨਾਂ ਨਾਲ ਨਹੀਂ ਬਣਦੀ।
ਨਹੀਂ ਇਹਨਾਂ ਦੀ ਤਵਾਰੀ ਨਹੀਂ, ਮੈਂ ਬਾਬਿਆਂ ਨੂੰ ਨਹੀਂ ਕਹਿੰਦੀ, ਇਹ ਪਤਾ ਨਹੀਂ ਕਿਹੜੀ ਪੁੱਠੀ ਚੱਕੀ ਫੇਰ ਦੇਣਾ, ਇਹਨਾਂ ਤੋਂ ਡਰ ਲੱਗਦਾ ਏ।
ਕੋਈ ਗੱਲ ਨਹੀਂ, ਫਿਰ ਤਾਂ ਹੀ ਤਾਂ ਆਪਾਂ ਬਾਬਿਆਂ ਨੂੰ ਹੁਣ ਦੱਸਾਂਗੇ ਵੀ ਬਾਬਾ ਉਹ ਬੰਦੇ ਹੈ ਨਹੀਂ ਕੰਮ ਦੇ, ਹੈ ਨਹੀਂ ਵਰਤਣ ਵਾਲੇ, ਬੇਈਮਾਨ ਬੰਦੇ ਨੇ। ਜੇ ਹੁਣ ਬਾਬੇ ਨੂੰ ਆਪਾਂ ਗੱਲ ਦੱਸਾਂਗੇ ਤਾਂ ਹੀ ਪਤਾ ਲੱਗੂਗਾ।
ਹਾਂ, ਸਾਰੀਆਂ ਗੱਲਾਂ ਦੱਸਦੀ, ਇਹਨਾਂ ਤਾਂ ਬੁੜਾ ਵੀ ਹਰਾਮੀ ਐ, ਜੇ ਕੋਈ ਨਾ ਕੰਮ ਬਣੇ ਡਾਂਗਾ ਨਾ ਸਿੱਟ ਲੂਗਾ। ਹਾਂ ਹਾਂ, ਤਾਂ ਹੀ ਤਾਂ ਕਹਿਨੀ ਆ।
ਗੱਲ ਤਾਂ ਉਹੀ ਹੈ, ਸਾਰੇ ਫਸਾਦ ਦੀ ਜੜ ਇਹਨਾਂ ਦਾ ਬੁੜਾ, ਹਲੇ ਦੂਸਰੇ ਤਾਂ ਘੱਟ ਨੇਗੇ। ਹੈ ਨਹੀਂ ਚਾਚੀ,
ਹਾਂ ਨਹੀਂ ਅੱਜ ਹੈ ਪ੍ਰੀਤ, ਬਾਬੇ ਕਿੱਧਰ ਵਾਗੇ ਹੈ?
ਬਾਬੇ ਤਾਂ ਹੈ ਨਹੀਂ ਉਰੇ।
ਛਾਂ ਵੀ ਆ ਉਰੇ, ਉਰਾਂ ਪਰਾਂ ਦੇਖ ਲੈਣੇ ਕਿਤੇ, ਉਰਾਂ ਪਰਾਂ ਧੁੱਪੇ ਨਾ ਬੈਠੇ ਹੋਣਾ।
ਚਲ ਆਏ ਆਪਾਂ ਦੇਖਦੇ ਆਂ, ਕਿਤੇ ਹਲੇ ਪਿੰਡ 'ਚ ਹੀ ਨਾ ਫਿਰਦੇ ਹੋਣ, ਹਨਾ।
ਹਾਂ ਉਹ ਤਾਂ ਗੱਲ ਪੱਕੀ ਆ, ਪਤਾ ਪਹਿਲਾਂ ਹੀ ਆ ਬੜੀਆਂ।
ਹੋਰ ਹੋ ਬੈਠੇ ਨੀ ਚਾਚੀ? ਹੋ ਤੀ ਬਾਬੇ ਕਹਾਂ।
ਹਾਂ ਹਾਂ ਆ ਜਾ, ਹਾਂ ਗੱਲ ਪੱਕੀ ਆ, ਆ ਜਾ ਆ ਜਾ
ਚਲ ਆ ਜਾ, ਆ ਜਾ। ਮੇਰੇ ਤਾਂ ਹੌਲ ਜਾ ਪੈ ਗਿਆ ਤੀ ਬੂ ਮੈਂ ਮਰ ਗਈ। ਮੈਂ ਕਿਹਾ ਜੇ ਬਾਬੇ ਹੁਣ ਆਪਾਂ ਨੂੰ ਨਾ ਟੱਕਰੇ ਫਿਰ ਕਿਹੜੇ ਵੇਲੇ ਆਵਾਂਗੇ ਵਾਰੀ ਵਾਰੀ, ਗੇੜੇ ਮਾਰਨੇ ਵੀ ਔਖੇ ਨੇ। ਹੈਂ?
ਆ ਜਾ ਆ ਜਾ।
ਬਾਬੇ
ਭਗਤਾ ਬੁੜੀਆਂ ਕਿੰਨੀ ਤੁਰੀ ਆਉਂਦੀਆਂ ਨੇ ਇਹ,
ਬਾਬਾ ਵੀ ਟੀਸੀ ਦੇ ਵੇਰ ਬਣ ਕੇ ਬਹਿ ਗਏ।
ਇਹ ਕਿਵੇਂ ਆ ਗਈ?
ਪਰ ਕੋਈ ਨਾ ਆ ਜਾਣ ਦੋ।
ਓਹੋ
ਚੱਲ ਦੇਖਦੇ ਆ।
ਦੇਖ ਲਓ। ਜੈ ਸੰਤਾਂ ਦੀ ਬੀਬੀ, ਹੋ ਠੀਕ ਆ ਭਾਈ?
ਹਾਂ ਬਾਬਾ ਜੀ ਠੀਕ ਆ।
ਜੈ ਸੰਤਾਂ ਦੀ,
ਆਓ ਲੱਖ ਦਾ ਬੀਬਾ, ਹੋ ਠੀਕ ਆ ਭਾਈ? ਬਹਿ ਜਾ ਬਹਿ ਜਾ ਭਾਈ, ਕੋਈ
ਹਾਂ ਬਾਬਾ ਜੀ ਠੀਕ
ਜੈ ਸੰਤ।
ਨਹੀਂ।
ਠਾਕ ਵਧੀਆ।
ਬਹਿ ਜਾਓ ਬਹਿ ਜਾਓ। ਕਿਵੇਂ ਆਉਣਾ ਹੋਇਆ ਚੇਲੀਏ?
ਬਾਬਾ ਜੀ ਕੀ ਦੱਸੀਏ, ਤੁਸੀਂ ਤਾਂ ਸਾਨੂੰ ਹੋਰ ਹੀ ਬਿਪਤਾ ਪਾਤੀ।
ਕੀ ਗੱਲ ਹੋ ਗਈ ਭਾਈ?
ਉਹ ਬਾਬਾ ਜੀ ਜਿਹੜੇ ਸਾਡੇ ਗਵਾਂਢੀ ਨੇ ਨਾਲ ਲੱਗਦੇ, ਤੁਸੀਂ ਉਹਨਾਂ ਦੇ ਕਿਉਂ ਗਏ?
ਹਾਂ। ਲੈ ਇਹਦਾ ਫਕੀਰ ਬੰਦੇ ਆ, ਭਲਾ ਕਰਨਾ ਆ, ਭਲੇ ਕਰਦੇ ਫਿਰਦੇ ਆ।
ਲੈ ਬਾਬਾ ਜੀ ਮੇਰੀ ਗੱਲ ਸੁਣੋ, ਜਿਨ੍ਹਾਂ ਦੇ ਤੁਸੀਂ ਘਰੇ ਗਏ ਸੀ, 12 ਤਾਲਾ ਤਾਂ ਉਹਨਾਂ ਦਾ ਬੁੜਾ ਹੈ, 13 ਤਾਲੀ ਉਹਦੀ ਨੂੰਹ ਹੈ, ਚੱਚਰ ਲਾਉਣੀ।
ਉਹ ਤਾਂ ਭਾਈ ਬਿਮਾਰ ਪਏ ਨੇ ਉਹਨਾਂ ਦੀ।
ਉਹਦਾ ਦੌਰੇ ਪੈਂਦੇ ਨੇ, ਕਾਸਰ ਹੁੰਦੀ ਆ।
ਬਾਬਾ ਜੀ ਉਹ ਤਾਂ ਗੱਲ ਵੱਖਰੀ ਹੈ, ਚੱਲ ਕਾਸਰ ਹੁੰਦੀ ਹੈ, ਹੁਣ ਜਿਹੇ ਜਿਹਾ ਕਰਨਗੇ ਉਹੋ ਜਿਹਾ ਭਰਨਗੇ। ਉਹ ਤਾਂ ਨਿਰੇ ਬੇਈਮਾਨ ਬੰਦੇ ਨੇ, ਕਿਸੇ ਦਾ ਭਲਾ ਨਹੀਂ ਚਾਹੁੰਦੇ। ਤਾਂ ਹੀ ਤੁਹਾਡੇ ਲਵੇ ਆਏ ਤੀ ਵੀ ਬਾਬਾ ਜੀ ਉਹ ਬੰਦੇ ਕੰਮ ਦੇ ਨਹੀਂ, ਉਹਨਾਂ ਦੇ ਨਾ ਜਾਇਓ ਤੁਸੀਂ।
ਨਾਲੇ ਬਾਬਾ ਮੈਂ ਤਾਂ ਐਂ ਡਰ ਗਈ ਵੀ ਕਿਤੇ ਕੋਈ ਕਰਿਆ ਕਰਾਇਆ ਹੁਣ ਸਾਡੇ ਕੰਨੀ ਨਾ ਟਲ ਜੇ।
ਹੋਰ
ਅਸੀਂ ਤਾਂ ਮਸਾਂ ਬਲਾ ਟਾਲੀ ਐ, ਮਸਾਂ ਘਰ ਦਾ ਇਲਾਜ ਕਰਾਇਆ, ਤੁਹਾਨੂੰ ਪਤਾ ਹੀ ਐ ਲੇਲੇ ਪੇਪੇ ਹੋ ਹੋ ਕੇ ਲੋਕਾਂ ਤੋਂ ਪੈਸੇ ਲੈ ਕੇ, ਵੀ ਕੋਈ ਚੀਜ਼ ਜੇ ਮੇਰੇ ਕੰਨੀ ਟਲ ਗਈ ਦੁਬਾਰੇ ਸਾਡੇ ਕੰਨੀ ਤਾਂ ਫੇਰ ਉਹੀ ਸਿਆਪਾ ਹੋ ਜੂ ਖੜਾ।
ਉਹ ਨਹੀਂ ਮਾਈ, ਤੁਹਾਡੇ
ਅਸੀਂ ਬੈਠੇ ਆ ਜੀ, ਘਬਰਾਓ ਨਾ ਤੁਸੀਂ।
ਬਾਬਾ ਜੀ ਮੇਰੀ ਗੱਲ ਸੁਣੋ, ਉਹਨਾਂ ਦੇ ਤਾਂ ਔਤ ਨਕੱਤੇ ਜ਼ਿਆਦੇ ਮਰੇ ਹੋਏ ਨੇ, ਤਾਂ ਹੀ ਕਸਰ ਮਸਰ ਹੁੰਦੀ ਰਹਿੰਦੀ ਹੈ।
ਕਣੀ ਨਹੀਂ ਆਉਂਦਾ ਕੁਛ।
ਕਦੇ ਤਾਂ ਉਹਨਾਂ ਦੀ ਬਹੂ ਚ ਆ ਜਾਂਦਾ ਕੋਈ ਨਾ ਕੋਈ ਭੂਤ, ਕਦੇ ਮੈਸ ਚ ਕੋਈ ਨਾ ਕੋਈ ਭੂਤ ਵੜ ਜਾਂਦਾ, ਕਦੇ ਬੁੜੇ ਚ ਵੜ ਜਾਂਦਾ।
ਉਹਦਾ ਚੇਲੀ ਅਸੀਂ ਨੇ ਉਹਦਾ ਹੱਥ ਫੜ ਲਿਆ ਸੀ, ਸਾਰਾ ਕੁਝ ਬਾਬਿਆਂ ਦੇ ਸਾਹਮਣੇ ਆ ਗਿਆ।
ਹਾਂ
ਸਾਹਮਣੇ ਆ ਗਿਆ ਤੀ।
ਅੱਛਾ
ਹਾਂ, ਤੁਸੀਂ ਨਾ ਡਰੋ, ਤੁਹਾਡੇ ਕਣੀ ਨਹੀਂ ਕੁਛ ਆਉਂਦਾ।
ਬਾਬਾ ਜੀ, ਫੇਰ ਤੁਸੀਂ ਤਾਂ ਮਨ ਵੀ ਪੜ੍ਹ ਲੈਂਦੇ ਵੀ ਕਿੰਨੇ ਬੇਈਮਾਨ ਬੰਦੇ ਨੇ ਉਹ।
ਉਹ ਕੋਈ ਨਾ ਬੱਚੀਏ, ਕੋਈ ਨਾ, ਤੂੰ ਡਰ ਨਾ, ਸਾਰਾ ਕੁਝ ਬਾਬੇ ਹੱਲ ਕਰਕੇ ਜਾਣਗੇ, ਸਭ ਜਾਣੀ ਜਾਣ ਨੇ। ਤੁਸੀਂ ਕੰਮ ਦੱਸੋ ਕੀ ਆਏ ਹੋ?
ਆਹ, ਕੰਮ ਤਾਂ ਕੋਈ ਨਹੀਂ ਪ੍ਰੀਤ। ਬਾਬਾ ਜੀ ਮੈਂ ਤਾਂ ਖੁਸ਼ੀ ਨਾਲ ਨਾ ਸੋਨੂੰ ਆਪਦੀ ਸੋਨੇ ਦੀ ਬੰਗ ਦੇਣੀ ਸੀ।
ਕੋਈ ਨਾ, ਲਓ ਜੀ, ਪਾ ਲਓ ਜੀ।
ਹਾਂ ਆਹਾ ਹੁਣ ਦੇਖਿਓ ਮੇਰੇ ਘਰ ਕੰਨੀ ਤੁਸੀਂ ਨੇ ਪੂਰੀ ਨਿਗਾਹ ਰੱਖਣੀ ਹੈ, ਕੋਈ ਇੱਲ ਬਲਾ ਨਾ ਮੇਰੇ ਘਰੇ ਵੜ ਜੇ।
ਲੈ ਧੰਨੋ ਧੰਨੋ, ਜੈ ਹੋ।
ਉਹਨਾਂ ਦੇ ਘਰ ਨਹੀਂ ਵੜਦੇ, ਦੇਖੋ ਜੀ ਹੁਣ। ਠੀਕ
ਹਾਂ ਬਾਬਾ ਜੀ,
ਹਾਂ
ਆ ਭਗਤਾ,
ਹਾਂ
ਚਲੋ ਠੀਕ ਆ, ਜੇ ਚੇਲੀ ਕਹਿੰਦੀ ਹੈ ਤਾਂ ਨਹੀਂ ਵੜਦੇ,
ਉਧਰ ਮੂੰਹ ਨਹੀਂ ਕਰਨਾ ਆਪਾਂ ਨੇ ਹੁਣ।
ਹਾਂ, ਉਹਨਾਂ ਦੇ ਘਰੇ ਨਹੀਂ ਬਾਬਾ ਜੀ ਜਾਣਾ, ਕਿਉਂਕਿ ਜਿਹੜਾ ਬੰਦਾ ਕਿਸੇ ਦਾ ਭਲਾ ਸੋਚਦਾ ਹੋਵੇ ਉਹਨਾਂ ਦੇ ਘਰੇ ਤਾਂ ਚਰਨ ਪਾਓ, ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ ਹੈਗੀ। ਹੁਣ ਜਦੋਂ ਆਪਾਂ ਨੂੰ ਪਤਾ ਹੈ ਵੀ ਉਹ ਤਾਂ ਲੋਕਾਂ ਦੀ ਜੜਾਂ ਵੱਢਦੇ ਨੇ, ਫਿਰ ਇਹ ਜਿਹਾ ਦਾ ਕੀ ਭਲਾ ਕਰਨਾ ਹੈ? ਹੈਂ? ਇੱਕ ਗੱਲ ਹੈਗੀ ਬਾਬਾ ਜੀ, ਸਿਆਣੇ ਕਹਿੰਦੇ ਜੇ ਮਨ ਪੜੇ ਜਾਣ ਸਾਰੇ ਫੜੇ ਜਾਣ। ਤੁਸੀਂ ਨੇ ਉਹ ਬੰਦੇ ਦਾ ਮਨ ਨਹੀਂ ਪੜਿਆ, ਤਾਂ ਹੀ ਤੁਸੀਂ ਅੰਦਰ ਵਗ ਗਏ ਉਹਨਾਂ ਦੇ।
ਚਲੋ ਹੁਣ ਨਹੀਂ ਜਾਂਦੇ ਭਾਈ ਅਸੀਂ,
ਹੁਣ ਨਹੀਂ ਜਾਂਦੇ ਹੈਗੇ।
ਹਾਂ
ਪਤਾ ਲੱਗ ਗਿਆ ਹੁਣ ਨਹੀਂ ਅਸੀਂ ਤਾਂ ਭਾਈ। ਹੁਣ ਦੇਖੋ ਬਾਹਰੋਂ ਆਏ ਆਂ, ਜਾਣ ਬੰਦੇ ਆ,
ਹਾਂ
ਹਾਂ ਹਾਂ, ਸੋਨੂੰ ਤਾਂ
ਜਾਣਾ ਪੈਂਦਾ ਜੇ ਕੋਈ ਆ ਜੇ ਨਾਲ।
ਹਾਂ ਹਾਂ
ਸਾਰੀ ਦੁਨੀਆ ਇੱਕੋ ਜੀ ਹੈ, ਪਰ ਤੁਹਾਨੂੰ ਪਤਾ ਜੀ ਬੇਈਮਾਨਾਂ ਦਾ ਪਿੜ ਖਾਲੀ ਦਾ ਖਾਲੀ।
ਭਗਤ ਆਪਣਾ ਟਾਈਮ ਹੋ ਰਿਹਾ, 5 ਵੱਜ ਗਏ ਮੈਨੂੰ ਤਾਂ ਲੱਗਦਾ ਹਨਾ।
ਹਾਂ ਹਾਂ, ਚਲੋ ਮਾਈ ਫਿਰ ਹੁਣ ਤੁਸੀਂ ਜਾਓ, ਕੋਈ ਨਾ ਤੁਹਾਡੀ ਗੱਲ ਕਣੀ ਅਸੀਂ ਗੌਰ ਕਰਾਂਗੇ।
ਚੱਲੀਏ ਆਪਾਂ ਤੇ ਬਾਹਰ ਨੂੰ ਕਿਹੜਾ ਦੇ ਕੇ ਆਉਣਾ ਜੀ।
ਅੱਛਾ ਬਾਬਾ ਜੀ, ਬਸ ਨਿਗਾਹ ਰੱਖਿਓ ਸਾਡੇ ਕੰਨੀ, ਗੌਰ ਰੱਖਿਓ, ਆਪਦਾ ਹੱਥ
ਹਾਂ
ਨਿਗੇ ਨਿਗਾ ਜੀ, ਤੁਸੀਂ ਬੇਫਿਕਰ ਰਹੋ।
ਸਾਡੇ ਸਿਰ ਤੇ ਰੱਖਿਓ।
ਜੈ ਸੰਤਾਂ ਦੀ ਭਾਈ, ਸੰਤਾਂ
ਬੇਫਿਕਰ ਰਹੋ, ਜੈ ਸੰਤਾਂ ਦੀ।
ਹਾਂ, ਜੈ ਬਾਬਾ ਜੀ, ਜੈ ਬਾਬਾ ਜੀ।
ਜੈ ਸੰਤਾਂ ਦੀ ਭਾਈ। ਕੋਈ ਨਹੀਂ, ਅਸੀਂ ਫਿਰ ਮਾਰਾਂਗੇ ਕਿਹੜਾ ਭਾਈ।
ਠੀਕ ਹੈ ਬਾਬਾ ਜੀ, ਠੀਕ ਹੈ, ਠੀਕ ਹੈ ਬਾਬਾ
ਹਾਂ
ਠੀਕ ਆ ਬਾਬਾ ਜੀ।
ਜੀ,
ਹਾਂ,
ਆਪਣਾ ਟਾਈਮ ਹੋ ਰਿਹਾ, ਚੱਲੀਏ ਆਪਾਂ ਨਾ ਹੁਣ।
5 ਵੱਜ ਗਏ।
ਆ ਜਾਓ।
ਹੋਰ ਤਾਂ ਬੰਦੇ ਉੱਧਰ ਬਾਗੇ ਹੋਣੇ ਉੱਥੇ।
ਹੋਰ ਕਿਤੇ ਕੋਈ ਹੋਰ ਡੱਕਾ ਡੁੱਕ ਜੇ।
ਆਏ ਭੱਜਾ ਭੱਜਾ
ਚੱਲ ਭੱਜ ਲਾ ਬਾਬੇ ਹੁਣ।
ਦੇਖ ਪ੍ਰੀਤ ਮੇਰੀ ਗੱਲ ਸੁਣ ਭਾਈ, ਮੈਨੂੰ ਤਾਂ ਵਸਾ ਜਾ ਨਹੀਂ ਪੈਂਦਾ ਹੈ ਜਦ ਪੈਸੇ ਮੈਂ ਦਿੰਨੀ ਆ ਬਾਬਿਆਂ ਨੂੰ।
ਹਾਂ ਚਾਚੀ। ਹਾਂ
ਦੇਖ ਮੈਂ ਤਾਂ ਸੋਨੇ ਦੀ ਚੂੜੀ ਵੀ ਦੇ ਆਈ ਵੀ ਚੱਲ ਮੇਰਾ ਫਾਇਦਾ ਹੋਣਾ ਚਾਹੀਦਾ, ਫਿਰ ਇਹਨਾਂ ਦੇ ਘਰੇ ਕੀ ਲੈਣ ਜਾਂਦੇ ਨੇ ਉਹ ਬਾਬੇ?
ਨਹੀਂ ਚਾਚੀ, ਤੈਨੂੰ ਕਿਹਾ ਤਾਂ ਹੈਗਾ ਸੀ, ਉਦੋਂ ਕਿਹੜਾ ਬਾਬੇ ਨੂੰ ਪਤਾ ਸੀਗਾ। ਹੁਣ ਆਪਾਂ ਬਾਬੇ ਨੂੰ ਕਿਹਾ ਹੀ ਆ ਵੀ ਭਾਈ ਉਹਨਾਂ ਦੇ ਘਰੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਹੁਣ ਨਹੀਂ ਬਾਬੇ ਆਉਂਦੇ ਇਹਨਾਂ ਦੇ ਘਰੇ।
ਦੇਖ ਭਈ ਹੱਕ ਨਹੀਂ ਬਣਦਾ, ਦੇਖ ਪ੍ਰੀਤ ਐਂ ਆਉਂਦਾ, ਨਾਲੇ ਇਹਨਾਂ ਦਾ ਕੀ ਵਸਾਹ ਏ, ਆਪਣੇ ਤੇ ਕੁਛ ਕਰ ਦੇਣ ਭਾਈ। ਮੈਨੂੰ ਤਾਂ ਇਹੀ ਵਹਿਮ ਰਹਿੰਦਾ ਹੈਗਾ। ਇਹ ਤਾਂ ਸਾਰਾ ਦਿਨ ਬਾਬੇ ਨੂੰ ਮੈਨੂੰ ਲੱਗਦਾ ਸਾਰਾ ਦਿਨ ਬੁੜਾ ਉੱਥੇ ਹੀ ਮਗਰੇ ਫਿਰੀ ਜਾਂਦਾ ਬਾਬਿਆਂ ਦੇ, ਬਿੰਦੇ ਬਿੰਦੇ ਬੁਲਾਉਂਦਾ ਉਹਨਾਂ ਨੂੰ।
ਤੂੰ ਮੈਨੂੰ ਐਂ ਦੱਸ, ਕਰਨਾ ਕਰਾਉਣਾ ਤਾਂ ਬਾਬਿਆਂ ਨੇ ਕਰਾਉਣਗੇ ਇਹ, ਜਦੋਂ ਹੁਣ ਬਾਬਿਆਂ ਦੇ ਚਰਨੀ ਆਪਾਂ ਲੱਗੇ ਹੋਏ ਆ, ਬਾਬੇ ਆਪਣਾ ਮਾੜਾ ਕਿਵੇਂ ਕਰਨਗੇ ਭਲਾ? ਇੱਕ ਤਾਂ ਤੂੰ ਜਿੰਨਾ ਵੀ ਸੋਚਦੀ ਐ ਸਾਰਾ ਦਿਨ ਪੁੱਠੀ ਸੋਚਦੀ ਐ।
ਨਹੀਂ ਪੁੱਠਾ ਨਹੀਂ ਸੋਚਦੀ ਫਿਰ, ਮੈਨੂੰ ਇਹਨਾਂ ਦੀ ਤਵਾਰੀ ਨਹੀਂ, ਇਹਨਾਂ ਦੀ ਬਹੂ ਜੀ ਰੋਜ਼ ਬਿਮਾਰ ਰਹਿੰਦੀ ਹੈ, ਉਹੀ ਗੱਲ ਹੈ ਕਿਤੇ ਮੇਰੇ ਤੇ ਡਿੱਗ ਪਏ ਕੋਈ ਗ੍ਰਹਿ ਖਾਨਾ, ਮੈਂ ਕਿਵੇਂ ਇਲਾਜ ਕਰਾਊਂ ਆਪਦਾ?
ਨਹੀਂ ਉਹ ਤਾਂ ਇਹਨਾਂ ਦੇ ਔਤ ਨਕੱਤੇ ਬਥੇਰੇ ਮਰੇ ਹੋਏ ਨੇ, ਉਹਨਾਂ ਦੀ ਕਸਰਾਂ ਮਸਰਾਂ ਹੁੰਦੀਆਂ ਨੇ, ਕਿਸੇ ਨੂੰ ਰੋਟੀ ਨਹੀਂ ਖਵਾਉਂਦੇ, ਲੈਣ ਨਹੀਂ ਦੇਣ ਨਹੀਂ, ਕਸਰ ਹੋਣੀ ਓ ਐ।
ਚਲ ਐਂ ਤਾਂ ਤੇਰੀ ਗੱਲ ਠੀਕ ਐ, ਤਾਂ ਮੈਨੂੰ ਤੇਰੇ ਤੇ ਯਕੀਨ ਹੈਗਾ, ਪਰ ਇੰਨਾ ਕੁ ਜ਼ਰੂਰ ਹੈ, ਪਰ ਤੂੰ ਬਾਬਿਆਂ ਨੂੰ ਖੜਕਾਈ, ਕਹ ਬਾਬਾ ਜੀ ਇੰਨਾ ਨਾ ਉਹਨਾਂ ਦੇ ਘਰੇ ਜਾਇਆ ਕਰੋ, ਕਹ ਤੁਸੀਂ ਵੀ ਸੋਨੂੰ ਅਸੀਂ ਭੇਟਾ ਨਹੀਂ ਦਿੰਦੇ।
ਹੋਰ ਫਿਰ ਨਹੀਂ ਚਾਚੀ ਮੇਰੀ ਗੱਲ ਸੁਣ, ਖੜਕਾਉਣ ਨੂੰ ਕਿਹੜਾ ਉਹ ਜਵਾਕ ਨੇ ਕਿ ਨਿਆਣੀ ਵੀ ਆਪਾਂ ਉਂਗਲ ਫੜ ਕੇ ਐਂ ਲੈ ਜਾਂਗੇ ਤੋਰ ਕੇ। ਹੁਣ ਉਹਨਾਂ ਦੇ ਤਾਂ ਆਪਾਂ ਵੀ ਚਰਨੀ ਲੱਗੇ ਹੋਏ ਆ, ਆਪਾਂ ਤਾਂ ਉਹਨਾਂ ਮੂਹਰੇ ਬੇਨਤੀ ਕਰ ਸਕਦੇ ਆ, ਹੱਥ ਬੰਨ ਸਕਦੇ ਆ, ਉਹ ਆਪਾਂ ਬੰਨੇ ਆਏ ਵੀ ਬਾਬਾ ਉਹਨਾਂ ਦੇ ਹੁਣ ਜਾਇਓ ਨਾ।
ਹਾਂ ਐਂ ਤਾਂ ਠੀਕ ਹੈ, ਚਲ ਕੋਈ ਨਹੀਂ ਫਿਰ।
ਹੋਰ ਫਿਰ ਚੱਲ ਮੈਂ ਤਾਂ ਐਂ ਕਹਿੰਦੀ ਆ ਜਾ ਘਰੀਂ, ਆ ਜਾ ਚਾਹ ਪਾਣੀ ਪੀ ਕੇ ਆ ਜੀ।
ਨਾ ਨਾ ਮੈਂ ਤਾਂ ਆਪਦੇ ਘਰੇ ਜਾਂਦੀ ਹਾਂ ਹੁਣ, ਮੈਨੂੰ ਤਾਂ ਚਿੰਤਾ ਜੀ ਲੱਗੀ ਪਈ ਹੈ।
ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਜੇ ਟਾਈਮ ਲੱਗਾ ਤਾਂ ਆਪਾਂ ਫੇਰ ਵੀ ਚੱਕਰ ਲਾ ਆਵਾਂਗੇ, ਤੂੰ ਨਾ ਫਿਕਰ ਕਰ।
ਸਾਰਾ ਦਿਨ ਬਿੰਦੇ ਬਿੰਦੇ ਜਾਂਦੀਆਂ ਵੀ ਨਹੀਂ ਚੰਗੀਆਂ ਲੱਗਦੀਆਂ, ਉਹੀ ਗੱਲ ਲੋਕਾਂ ਦੇ ਉਹੀ ਕੰਨ ਨੇ, ਸਾਰਾ ਦਿਨ ਦੇਖਦੇ ਨੇ ਵੀ ਇਹ ਕਿੱਧਰ ਜਾਂਦੀਆਂ ਨੇ।
ਫਿਰ ਦੇਖੀ ਜਾਣ। ਮੇਰੀ ਗੱਲ ਸੁਣ, ਫਿਰ ਪਹਿਲਾਂ ਨਾ ਤੇਰਾ ਭਲਾ ਕਰਤਾ ਕਿਸੇ ਨੇ, ਜਿਹੜੇ ਲੋਕਾਂ ਦੀ ਤੂੰ ਫਿਕਰ ਕਰਦੀ ਐ, ਲੋਕਾਂ ਦਾ ਤਾਂ ਮੂੰਹ ਆ, ਜਿੰਨਾ ਮਰਜ਼ੀ ਪਕਵਾਈ ਸੁਣ ਲੈਣ, ਉਹ ਤਾਂ ਭੌਂਕੀ ਜਾਣ ਦੇ।
ਨਹੀਂ ਭੌਂਕੀ ਤਾਂ ਜਾਣ ਦੇ, ਜੱਗ ਰੱਬ ਤਾਂ ਰੱਖਣਾ ਪੈਂਦਾ ਏ, ਮਾੜਾ ਮੋਟਾ ਲੋਕਾਂ ਦੀ ਸ਼ਰਮ ਵੀ ਮੰਨਣੀ ਪੈਂਦੀ ਹੈਗੀ। ਹੁਣ ਬਾਬੇ ਤਾਂ ਅੱਜ ਉਰੇ ਨੇ, ਕੱਲ ਨੂੰ ਕਿਸੇ ਹੋਰ ਪਿੰਡ ਵਗ ਜਾਣਗੇ, ਆਪਾਂ ਤਾਂ ਪਿੰਡ 'ਚ ਹੀ ਰਹਿਣਾ ਹੈ।
ਨਹੀਂ ਫਿਰ ਆਪਣਾ ਭਲਾ ਤਾਂ ਹੋ ਜਾਊਗਾ, ਬਾਬੇ ਤਾਂ ਜਿੱਥੇ ਮਰਜ਼ੀ ਜਾਣ, ਇੱਕ ਵਾਰੀ ਆਪਣਾ ਭਲਾ ਹੋ ਜੇ, ਆਪਾਂ ਨੇ ਕੀ ਬਾਬਿਆਂ ਤੋਂ ਲੈਣਾ।
ਚੱਲ ਚੰਗਾ ਫਿਰ, ਜੇ ਤੈਨੂੰ ਯਕੀਨ ਹੈ, ਮੈਨੂੰ ਵੀ ਤੇਰੇ ਨਾਲ ਹੀ ਯਕੀਨ ਹੈ, ਬਸ ਮੇਰਾ ਮਨ ਜਿਹਾ ਡੋਲ ਜਾਂਦਾ ਕਦੇ ਕਦੇ।
ਉਹੀ ਤਾਂ ਗੱਲ ਐ। ਮੈਨੂੰ ਤਾਂ ਬਾਬਿਆਂ ਤੇ ਰੱਬ ਜਿੱਡਾ ਯਕੀਨ ਹੈਗਾ, ਉਹਨਾਂ ਤਾਂ ਮੈਨੂੰ ਆਪਦੇ ਆਪ ਤੇ ਯਕੀਨ ਨਹੀਂ ਜਿੰਨਾ ਮੈਨੂੰ ਬਾਬਿਆਂ ਤੇ ਯਕੀਨ ਆ।
ਚੱਲ ਕੋਈ ਨਾ, ਚੰਗਾ।
ਹਾਂ ਠੀਕ ਹੈ ਚਾਚੀ, ਤੂੰ ਹੀ ਨਾ ਫਿਕਰ ਜੀ ਕਰਿਆ ਕਰ ਜਾਦੇ।
ਨਾ ਮੈਨੂੰ ਤਾਂ ਫਿਕਰ ਕਾਹਦੀ ਹੈ।
ਲੈ ਇਹਦੇ ਵਾਲੀ ਵੀ ਕਮਾਲ ਹੋਈ ਪਈ ਐ, ਨਾਲੇ ਤਾਂ ਪੋਤੇ ਭਾਲਦੀ ਵੀ ਗੱਦ ਦੇਣੇ ਮੇਰੀ ਗੋਦੀ ਪੋਤਿਆਂ ਨਾਲ ਭਰ ਜੇ, ਨਾਲੇ ਲੋਕਾਂ ਦੀ ਫਿਕਰ ਆ ਵੀ ਲੋਕਾਂ ਨਾਲ ਤਾਂ ਕੰਮ ਹੀ ਹੁੰਦਾ, ਭੌਂਕਦੇ ਨੇ ਭੌਂਕੀ ਜਾਣ, ਤੈਂ ਕਿਸੇ ਤੋਂ ਕੀ ਲੈਣਾ, ਤੂੰ ਆਪਦਾ ਉੱਲੂ ਸਿੱਧਾ ਰੱਖ।
ਲੈ ਬਾਪੂ ਤਾਂ ਆਹ ਲੱਗਿਆ ਪਿਆ। ਬਾਪੂ ਜੀ,
ਹਾਂ ਭਾਈ।
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਉਹ ਬਾਬਾ ਜੀ ਨੇ ਆਖਿਆ ਸੀਗਾ ਵੀ ਤਿੰਨ ਵਾਰੀ ਉਹ ਢਾਲਾ ਜਾ ਕਰਕੇ ਆਉਣਾ। ਦੇਖ ਦੋ ਵਾਰ ਤਾਂ ਆਪਾਂ ਕਰਤਾ ਤੇ ਤੀਜੀ ਵਾਰ ਵਾਲਾ ਰਹਿ ਗਿਆ।
ਹਾਂ
ਆ ਮਾੜਾ ਜਿਹਾ ਮੱਗਰ ਨੂੰ ਕਹਿ ਦੇ ਵੀ ਨਾਲ ਵਗ ਜੂਗਾ, ਮੇਰੇ ਨਹੀਂ ਆਖੇ ਲੱਗਦਾ।
ਚੱਲ ਕੋਈ ਨਾ ਪੁੱਤ, ਕਹਿ ਦੇਣਾ ਮੱਘਰ ਨੂੰ ਮੈਂ, ਹੋਰ ਹੁਣ ਆਖੇ ਲੱਗ ਜੂ ਮਾੜਾ ਜਿਹਾ ਵੀ ਤੇਰਾ ਹਰਜ ਹੁੰਦਾ, ਜਾ ਕੇ ਵਗ ਜਾ ਜਵਾਕਾਂ ਦੇ ਨਾਲ, ਇਕੱਲੇ ਨਾ ਕੋਈ ਘਰੇ ਜਾ।
ਹਾਂ ਮਾੜਾ ਜਿਹਾ ਕਹਿ ਦੇ। ਹੋਰ ਹੋਰ ਕੱਲੀ ਜਿਆਦੇ ਬੁਰੀ ਲੱਗਦੀ ਆ ਮੈਂ।
ਹਾਂ ਉਹ ਭਾਈ ਮੁੰਡਿਆ,
ਆਹ
ਆ ਖੜਾ ਹੋ ਜਵਾਕਾਂ, ਉਹ ਕਰਕੇ ਕੰਮ ਜਾ ਮੜਾ ਜਾ, ਹੋ ਜਾ ਖੜਾ ਜਾ।
ਅੱਛਾ, ਉਹ ਕੰਮ ਆ।
ਹਾਂ ਹੋਰ ਐਵੇਂ
ਹਾਂ
ਮੈਨੂੰ ਐਂ ਨਾ ਕੋਈ ਨਹੀਂ,
ਰੌਲਾ ਨਹੀਂ ਪਾਉਂਦੇ ਹੁੰਦੇ, ਪਰਦੇ ਵਾਲੇ ਕੰਮ ਹੁੰਦੇ ਨੇ ਇਹ।
ਉਹ ਤਾਂ ਮੈਂ ਵਗ ਜੂੰਗਾ। ਉਹ ਮੈਨੂੰ ਤੂੰ ਐਂ ਦੱਸ,
ਹਾਂ ਬਾਈ
ਹਾਂ, ਲੈ
ਕੁਝ ਫਰਕ ਹੈਗਾ ਪਹਿਲਾਂ ਨਾਲੋਂ?
ਲੈ ਤੈਨੂੰ ਰੂਹ ਨਹੀਂ ਦੀਦੀ ਹੈਗੀ ਜਵਾਕਾਂ ਦੀ।
ਫਰਕ ਕਿਉਂ ਨਹੀਂ ਹੈਗਾ? ਅੱਗੇ ਤਾਂ ਉੱਠਿਆ ਨਹੀਂ ਜਾਂਦਾ ਸੀ ਮੇਰੇ ਤੋਂ, ਹੈ ਅੱਖ ਨਹੀਂ ਮੇਰੀ ਖੁੱਲਦੀ ਸੀ, ਆ ਹੁਣ ਤੂੰ ਦੇਖ ਲੈ ਕੰਮ ਕੌਣ ਕਰਦਾ ਕਰਦਾ।
ਹੋਰ ਹੋਰ ਹਾਂ ਦੇਖ ਲਾ,
ਨੀ ਬੌਲੀਏ, ਨੀ ਬੌਲੀਏ, ਅਕਲ ਨੂੰ ਹੱਥ ਮਾਰ। ਨੀ ਤੀਜੇ ਦਿਨ ਤਾਂ ਬੁਖਾਰ ਵੀ ਆਪਦੇ ਆਪ ਉਤਰ ਜਾਂਦਾ। ਹੁਣ ਤੈਨੂੰ 3-4 ਦਿਨ ਤਾਂ ਹੋ ਗਏ ਮੰਜੀ 'ਚ ਪਈ ਨੂੰ, ਹੁਣ ਤੂੰ ਠੀਕ ਹੋ ਗਈ, ਐਨੇ ਕ ਆਪਣੇ ਸਰੀਰ 'ਚ ਵੀ ਜਾਨ ਹੁੰਦੀ ਆ।
ਮੱਗਰਾ ਕਦੇ ਤਾਂ ਆਪਦੀ ਜਿੱਦ ਛੱਡ ਦਿਆ ਕਰ, ਕਾਹਨੂੰ ਸਾਰਾ ਦਿਨ ਤੂੰ ਆਪਦੀ ਜਿੱਦ ਤੇ ਅੜਿਆ ਹੋਇਆ। ਤੂੰ ਨਿਆਣਾ ਨਹੀਂ ਹੈਗਾ, ਸਿਆਣਾ ਬਿਆਣਾਗਾ। ਦੇਖ ਜੇ ਬੁਖਾਰ ਹੁੰਦਾ ਤਾਂ ਬੁਖਾਰ ਨੇ ਫਿਰ ਮੇਰਾ ਇਹੋ ਜਿਹਾ ਹਾਲ ਥੋੜੀ ਕਰਨਾ ਸੀ। ਅੱਗੇ ਕਿਹੜਾ ਮੈਨੂੰ ਬੁਖਾਰ ਨਹੀਂ ਚੜਿਆ ਕਦੇ, ਅੱਗੇ ਤਾਂ ਮੈਂ ਆਏ ਹੋਈ ਨਹੀਂ।
ਅੱਗੇ ਤਾਂ ਦੋ ਤੀਜੇ ਦਿਨ ਬੁਖਾਰ ਉਤਰਦਾ ਭਲੇ ਮਾਨਸਾ, ਹੁਣ ਤੈਨੂੰ ਹਫ਼ਤਾ ਹੋ ਗਿਆ ਬੁਖਾਰ ਚੜੇ ਨੂੰ ਵੀ।
ਹਾਂ
ਇਹ ਬੁਖਾਰ ਹੁੰਦੇ ਨੇ ਕਿਤੇ ਇਹ।
ਓ ਬਾਪੂ, ਪਿੰਡ 'ਚ ਤਾਂ ਮੈਂ ਲੋਕਾਂ ਕੋਲੇ ਪ੍ਰਚਾਰ ਕਰਦਾ ਫਿਰਦਾ ਵੀ ਆਹ ਬੂਬਨਿਆਂ ਕੋਲੇ ਕੁਛ ਨਹੀਂ ਹੈਗਾ, ਅਨਪੜ੍ਹ ਨਾ ਬਣੋ, ਨਾ ਉਹਨਾਂ ਦੇ ਮਗਰ ਲੱਗੋ, ਲੋਕ ਤਾਂ ਮੇਰੇ ਮਗਰ ਪੈਣਗੇ ਵੀ ਸਾਨੂੰ ਤੂੰ ਕਹਿਣ ਲੱਗ ਰਿਹਾ। ਤੇਰੀ ਜਨਾਨੀ ਆਪਦੇ ਵੱਸ 'ਚ ਨਹੀਂ ਹੈਗੀ, ਉਹ ਤਾਂ ਡੇਰਿਆਂ 'ਚ ਜਾਂਦੀ ਆ।
ਹਾਏ ਰੱਬਾ, ਮਗਰ ਤੂੰ ਐਂ ਦੱਸ ਪਹਿਲਾਂ, ਤੈਨੂੰ ਮੈਂ ਆਖਿਆ ਵੀ ਤੂੰ ਪ੍ਰਚਾਰ ਕਰ ਜਾਂ ਤੈਨੂੰ ਬਾਪੂ ਨੇ ਆਖਿਆ ਵੀ ਤੂੰ ਪ੍ਰਚਾਰ ਕਰ?
ਹਾਂ
ਅਸ ਤਾਂ ਤੈਨੂੰ ਕਿਹਾ ਨਹੀਂ, ਤੂੰ ਆਪਦੀ ਮਰਜ਼ੀ ਨਾਲ ਤਾਂ ਲੋਕਾਂ ਲਈ ਪ੍ਰਚਾਰ ਕਰਦਾ ਫਿਰਦਾ। ਵੀ ਤੂੰ ਆਪਦਾ ਘਰ ਕਿਉਂ ਨਹੀਂ ਸਾਂਭਦਾ ਪਹਿਲਾਂ, ਆਪਦਾ ਘਰ ਕਿਉਂ ਨਹੀਂ ਸਾਂਭਦਾ?
ਨੀ ਘਰ ਤਾਂ ਸਾਂਭ ਰੱਖਿਆ, ਮੈਨੂੰ ਸਾਰਾ ਪਤਾ ਨਾ ਉਹਨਾਂ ਮਲੰਗਾਂ ਕੋਲੇ ਹੈ ਕੀ ਆ। ਮੈਨੂੰ ਐ ਤਾਂ ਦੱਸਦਾ ਨਾ ਮਲੰਗਾਂ ਕੋਲੇ ਹੈ ਕੀ ਆ। ਜੇ ਉਹ ਚੱਜ ਦੇ ਹੋਣ ਨਾ, ਆਪਣੀਆਂ ਕੋਠੀਆਂ ਪਾ ਕੇ ਬਹਿ ਜਾਣਾ, ਐ ਨਾ ਫਿਰਨ ਉਹ।
ਓਏ ਕੰਜਰਾ, ਤੂੰ ਕਿਉਂ ਨਹੀਂ ਸਮਝਦਾ? ਕਿਉਂ ਨਹੀਂ? ਜਿਹੜਾ ਦੀਵਾ ਹੁੰਦਾ ਉਹ ਹਨੇਰੇ 'ਚ ਪਿਆ ਹੁੰਦਾ, ਹੋਰ ਪਾਸੇ ਚਾਨਣ ਹੁੰਦਾ। ਪਹਿਲਾਂ ਮੈਨੂੰ ਐਂ ਦੱਸ, ਹੈਂ, ਘਰ ਦਾ ਜੋਗੀ ਜੋਗ ਨਹੀਂ, ਬਾਹਰਲਾ ਜੋਗੀ ਸਿੱਧ, ਜਿਵੇਂ ਕਹਿੰਦੇ ਨੇ। ਆਪਦਾ ਨਹੀਂ ਸਮਰਦਾ ਹੁੰਦਾ ਇਹਨਾਂ ਤੋਂ ਕੁਛ, ਤੇਰੇ ਮੇਰਾ ਸਮਾਰ ਦਿੰਦੇ ਨੇ ਸਾਧੂ ਸੰਤ ਹੁੰਦੇ ਨੇ ਜਿਹੜੇ।
ਬਾਪੂ ਮੈਂ ਗੱਲ ਕਹਾਂ ਹੁਣ, ਜਿਹੜੇ ਸਾਧੂ ਸੰਤ ਨੇ ਮੈਂ ਸਭ ਦਾ ਆਦਰ ਕਰਦਾ, ਪਰ ਜਿਹੜੇ ਸਹੀ ਸਾਧੂ ਸੰਤ ਨੇ ਨਾ, ਉਹ ਆਪਦੇ ਟਿਕਾਣਿਆਂ ਤੇ ਬੈਠੇ ਨੇ, ਲੋਕ ਉਹਨਾਂ ਕੋਲੇ ਚੱਲ ਕੇ ਜਾਂਦੇ ਨੇ ਜਿਨ੍ਹਾਂ ਦੀ ਕੋਈ ਭਗਤੀ ਕਰੀ ਹੋਈ ਆ।
ਹਾਂ
ਜਿਹੜੇ ਐਂ ਫਿਰਦੇ ਲਟੇਰੇ ਹੁੰਦੇ ਨੇ ਸਾਰੇ, ਦਿਨੇ ਘਰ ਦੇਖਦੇ, ਰਾਤ ਨੂੰ ਲੁੱਟ ਕੇ ਲਿਆਂਦੇ ਨੇ ਇਹ।
ਓਏ ਤੂੰ ਕੰਜਰਾ ਊਈਂ ਨਹੀਂ ਮਾੜਾ ਬੋਲਦੇ ਹੁੰਦੇ, ਕੋਈ ਭਾਖਿਆ ਬੀਤੀ ਲੰਘ ਜਾਂਦੀ ਹੁੰਦੀ ਆ।
ਆਹੋ,
ਮਗਰਾ ਮੇਰੀ ਗੱਲ ਸੁਣ, ਤੂੰ ਐਵੇਂ ਕਾਵਲ ਨਾ ਮਾਰ। ਦੇਖ ਜਿਨ੍ਹਾਂ ਨੇ ਤਪੱਸਿਆ ਕੀਤੀ ਹੁੰਦੀ ਹੈ ਨਾ, ਜਿਨ੍ਹਾਂ ਨੇ ਇੰਨੇ ਇੰਨੇ ਪਾਠ ਪੂਜਾ ਕੀਤੇ ਹੁੰਦੇ ਆ, ਉਹਨਾਂ ਦਾ ਕਿਹੜਾ ਜੀ ਕਰਦਾ ਵੀ ਅਸੀਂ ਲੋਕਾਂ ਦੀਆਂ ਗਲੀਆਂ 'ਚ ਫਿਰ ਗਏ। ਲੈ ਤੂੰ ਐਂ ਕਰ ਬਾਪੂ ਜੀ, ਇਹਨੂੰ ਕਹਿ ਤੂੰ 2 ਦਿਨ ਕਹਿ ਲਗਾਤਾਰ ਪਿੰਡ ਦੇ ਉੱਤੋਂ ਦੀ ਗੇੜਾ ਦੇ, ਤੈਨੂੰ ਮੈਂ ਫੇਰ ਪੁੱਛੂ ਵੀ ਤੀਜੇ ਦਿਨ ਤੇਰੇ ਤੋਂ ਜਾਇਆ ਜਾਊ ਕਿ ਨਹੀਂ।
ਮੈਂ ਕਹਿੰਦਾ
ਐ ਨਹੀਂ ਜਾਇਆ ਜਾਂਦਾ, ਇਹ ਭਗਤੀਆਂ ਕਰਕੇ ਜਾ ਹੁੰਦਾ।
ਇਹ ਤੋਂ ਇੱਕ ਦਿਨ ਨਹੀਂ ਫਿਰਿਆ ਜਾਂਦਾ। ਲੈ ਜਾ ਐਂ ਕਰ, ਤੈਨੂੰ ਤਕੜਾ ਜਾਣਾਂਗੇ ਸਾਰੇ ਪਿੰਡ ਵੀ ਦੀ ਫਿਰ ਲੈ ਇੱਕ ਦਿਨ ਜੇ।
ਹਾਂ
ਮੈਂ ਕਿਉਂ ਫਿਰ, ਮੇਰਾ ਕੀ ਦਿਮਾਗ ਫਿਰਿਆ ਹੋਇਆ, ਮੈਂ ਫਿਰੂੰਗਾ?
ਫੇਰ ਉਹਨਾਂ ਨੂੰ ਕੋਈ ਮਾੜਾ ਕਹਿਣਾ ਤੂੰ?
ਮੱਗਰਾ ਤੂੰ ਨਾ ਨੰਨਾ ਮਾਰਿਆ ਕਰ, ਹਰ ਵਾਰੀ ਨਾ ਅੜਚਣ ਪਾਇਆ ਕਰ।
ਹਾਏ ਓ ਰੱਬਾ, ਦੁਨੀਆ ਦਾ ਸੁਧਾਰ ਕਰਦੇ ਨੇ ਉਹ।
ਬਾਪੂ
ਜੇ ਮੈਨੂੰ ਨਹੀਂ ਪਤਾ, ਖੜਾ ਹੋ ਜਵਾਕਾਂ ਸਮਾਨ ਪਾ ਲਓ ਭਾਈ, ਜਾਂ ਜਾ ਕੇ ਉਤਰਿਓ ਜਾ ਕੇ, ਤੇਰਾ ਹਰਜਾ ਹੁੰਦਾ ਦੋ ਧਰ ਤੇ ਇੱਕ ਰਹਿ ਗਿਆ, ਜਾ ਕੇ ਧਰਿਆ, ਆਪਣਾ ਕੰਮ ਸਿੱਧ ਹੋ ਜੂਗਾ। ਹੋਰ ਹੁਣ ਹੋ ਜਾ ਖੜਾ।
ਦੇਖ ਬਾਪੂ, ਮੇਰੀ ਗੱਲ ਸੁਣ ਲਾ।
ਹਾਂ।
ਕੱਲ ਮੈਂ ਵਗ ਗਿਆ, ਪਰ ਮੈਂ ਅੱਜ ਨਹੀਂ ਜਾਂਦਾ।
ਅੱਛਾ।
ਤੈਨੂੰ ਮੈਂ ਹੁਣੇ ਕਹਿ ਗੱਲ, ਤੁਸੀਂ ਜਾਣਾ ਵਗ ਜਾਓ, ਮੈਨੂੰ ਕਹੋ ਨਾ, ਠੀਕ
ਹੋਰ ਫਿੱਟੇ ਮੂੰਹ ਤੇਰੇ।
ਬਾਪੂ
ਆ? ਸੁਣ ਗਿਆ ਤੈਨੂੰ ਗੱਲ? ਸੁਣ ਗਈ ਗੱਲ?
ਆ ਲੈ ਤੇਰੇ ਮੂਹਰੇ ਬੰਨੇ ਹੱਥ। ਬਾਪੂ ਮੈਂ ਲਿਆਉਣੀ ਆ ਸਮਾਨ ਚੱਕ ਕੇ, ਆਪਾਂ ਚੱਲਦੇ ਆ।
ਹਾਂ ਭਾਈ। ਉਹ ਚੱਲ ਭਾਈ, ਮੈਂ ਮਰਦਾ ਗਲਦਾ ਮੈਂ ਜਾਊਂਗਾ, ਇਹ ਨਹੀਂ ਜਾਂਦਾ ਹੈਗਾ।
ਪਤਾ ਕੀ ਆ, ਵਕਤ ਮੈਂ ਇਕੱਲੀ ਵੀ ਜਾਵਾਂ, ਲੋਕਾਂ ਨੇ ਨਾ ਮੁੜ ਕੇ ਮੂੰਹ ਨਾਲ ਮੂੰਹ ਲਾ ਕੇ ਗੱਲਾਂ ਕਰਨੀਆਂ ਵੀ ਉਹਨਾਂ ਦੀ ਬਹੂ ਕੱਲੀ ਤੁਰੀ ਫਿਰਦੀ ਐ, ਐਂ ਚੰਗੀ ਨਹੀਂ ਲੱਗਦੀ ਮੈਂ ਜਾਂਦੀ।
ਹਾਂ
ਊਂ ਤਾਂ ਇਹ 3600 ਗੇੜੇ ਕੱਢਦਾ, ਹੁਣ ਮੇਰੇ ਨਾਲ ਜਾਣ ਵਾਰੀ ਇਹਨੂੰ ਪਤਾ ਨਹੀਂ ਕੀ ਸੱਪ ਲੜਦਾ।
ਚੱਲ ਮੇਰੇ ਸਹੁਰੇ ਜਾਣਾ ਉੱਥੇ ਵਗ ਜਾਣਾ, ਭੂਆ ਕੋਲੇ ਜਾਣਾ ਉੱਥੇ ਵਗ ਜਾਣਾ, ਦੁਕਾਨ ਤੇ ਜਾਣਾ ਉੱਥੇ ਵਗ ਜੂ, ਡਾਕਟਰ ਦੇ ਜਾਣਾ ਉੱਥੇ ਵਗ ਜੂ, ਪਰ ਆਹ ਕੰਮ ਕਰਨ ਨਹੀਂ ਜਾਂਦਾ।
ਹਾਂ, ਲੈ ਉਹ ਪੁੱਤ ਇਹਦੇ ਨਾਲ ਕਾਹਨੂੰ ਖੈਬੜਦੀਆਂ, ਕਾਹਨੂੰ ਖੈਬੜਦੀਆਂ।
ਲੈ ਦੇਖ ਲਾ, ਮੈਂ ਲਿਆਉਣੀ ਆ ਬਾਪੂ ਜੀ।
ਹਾਂ ਜਾ ਪਾਲਾ ਸਮਾਨ ਪੁੱਤ, ਮੈਂ ਚੱਲਦਾ, ਮੈਂ ਚੱਲੂ ਹੌਲੀ ਹੌਲੀ। ਸਾਨੂੰ ਫੜ ਲੈ ਜਿਹੜਾ ਕੁਛ ਫੜੂਗਾ ਉੱਥੇ, ਐਵੇਂ ਫਿਰੀ ਜਾਂਦਾ ਭੌਂਕਦਾ, ਹੋਰ ਪਾਸੇ ਦਾ ਵਗ ਜਾਣਾ, ਮੇਲਿਆਂ ਤੇ ਵਗ ਗਿਆ, ਕਿਤੇ ਡਰਾਮੇ ਦੇਖਣ ਵਗ ਗਿਆ।
ਜਾ ਪਵਾ ਲਾ, ਜਾ ਵਗ ਜਾ, ਪਵਾ ਲਾ ਸਮਾਨ ਜਾ ਕੇ, ਚੱਲ ਵਗ ਜਾ।
ਹਾਂ ਵਗ ਜਾ ਸਮਾਨ ਵਾਲੇ ਹੋਰ। ਉਹ ਮੈਨੂੰ ਤਾਂ ਜਾਣਾ ਪਊਗਾ, ਮੈਨੂੰ ਤਾਂ ਸਰਦਾ ਨਹੀਂ।
ਹਾਂ
ਮੂੰਹ ਦੇਖ ਲੈ ਵਿਚਾਰੇ ਦਾ ਕਿਵੇਂ ਬਲਿਆਉਂਗਲੇ ਜਿੱਡਾ ਨਿਕਲ ਗਿਆ ਜਮੀ। ਹਾਂ ਤੈਨੂੰ ਤਾਂ ਸਰ ਗਿਆ, ਤੈਨੂੰ ਸਾਲਿਆ।
ਆਹੋ, ਮੈਨੂੰ ਤਾਂ ਆਪੇ ਸਰ ਗਿਆ। ਹਾਂ, ਪਰ ਤੁਸੀਂ ਹਟਦੇ ਨਹੀਂ ਹੈਗੇ। ਜਿੰਨਾ ਚਿਰ ਤੁਹਾਡੇ ਨਾਲ ਲੋਕ ਇਕੱਠ ਕਰਕੇ ਨਹੀਂ ਆਉਂਦੇ, ਉਨਾ ਚਿਰ ਨਹੀਂ ਤੁਸੀਂ ਹਟਦੇ। ਜਦੋਂ ਆ ਗਏ ਖੇਤ ਦੇ ਗਵਾਂਢੀ ਵੀ ਸਾਡੇ ਇੱਥੇ ਖੇਤ 'ਚ ਕੁਛ ਧਰ ਕੇ ਜਾਂਦੇ ਨੇ, ਫੇਰ ਹਟੋਗੇ ਤੁਸੀਂ। ਫੇਰ ਮੈਨੂੰ ਕਹੋਗੇ ਮੱਗਰਾ ਤੂੰ ਸਹੀ ਤੇ ਅਸੀਂ ਗਲਤ ਹਾਂ। ਕਰੀ ਜਿਹੜਾ ਕੁਛ ਕਰਨਾ ਤੁਸੀਂ ਨੇ।
ਉਹ ਯਾਰ ਕਾਲੇ, ਆਹ ਕੱਪੜੇ ਤਾਂ ਆਪਾਂ ਨੂੰ ਕੋਈ ਨਹੀਂ ਪੁੱਛਦਾ ਵੀ ਕੌਣ, ਜਮਾ ਆਪਣੀ ਜਾਤ ਨਹੀਂ ਕੋਈ ਸਿਆਣਦਾ।
ਹਾਂ ਬਾਬੇ। ਮੈਂ ਤਾਂ ਆਪ ਹੀ ਕਹੇ ਕਹਿੰਦੇ ਲੋਕ ਲਾਂਘੇ ਲਾਉਂ ਸੀ ਨਾ, ਇਧਰੋਂ ਕਿੰਨੇ ਆ ਕੇ ਦੇਖਾ।
ਹੋਰ ਹੋਰ ਉਹ ਬਾਬਿਆਂ ਵਾਲੇ ਪਾਏ ਹੁੰਦੇ ਸਾਰੇ।
ਜੇ ਹੁੰਦੇ ਉਹ ਕੱਪੜੇ ਆਪਣੇ ਹੁਣ ਹੁਣ ਐ ਕਹਿੰਦੇ ਹੋ ਬਾਬਾ ਜੀ ਠੀਕ ਹੋ?
ਹੋਰ ਸਤਿ ਸ੍ਰੀ ਅਕਾਲ ਬੁਲਾ ਬੁਲਾ ਲੰਘਦੇ ਸਾਰੇ।
ਹੋਰ ਇਹ ਤਾਂ ਲੋਕ ਪਤਾ ਹੀ ਆ ਮੰਗੇ, ਇਹ ਤਾਂ ਜਿਹੜੇ ਆਪਣੇ ਕੱਪੜੇ ਨੇ ਉਹ ਬਾਣਾ, ਉਹਨੂੰ ਬਾਣੇ ਨੂੰ ਪਸੰਦ ਕਰਦੇ ਨੇ ਲੋਕ, ਨਾ ਕਿ ਬੰਦੇ ਨੂੰ ਕਰਦੇ ਨੇ।
ਹੈਂ। ਹੂੰ। ਹਾਂ ਹਾਂ। ਹੋਰ ਹੋਰ
ਉਹ ਕੱਪੜੇ ਪਾ ਕੇ ਤੇ ਬੰਦਾ ਕੁਛ ਮਰਜ਼ੀ ਕਰੀ ਜਾਵੇ, ਜ਼ਮੀਨ ਕੁਛ ਕਹਿੰਦੇ ਲੋਕ, ਦੇਖ ਲਓ ਹੈ।
ਹੋਰ ਬਈ ਅੰਧ ਵਿਸ਼ਵਾਸ ਇੰਨਾ ਫੈਲ ਰਿਹਾ, ਹੋਰ ਕੀ ਕਰਨ ਲੋਕ, ਅਨਪੜ੍ਹ ਵਿਚਾਰੇ ਪਿੱਛੇ ਲੱਗੀ ਜਾਂਦੇ ਨੇ।
ਹਾਂ ਹੋਰ
ਹੁਣ ਆਪਾਂ ਦੇਖ ਹੀ ਰਹੇ ਹਾਂ
ਓਏ ਆਪਾਂ ਕਰੀਏ ਕੀ ਮੰਗੇ ਹੁਣ ਯਾਰ, ਪੜ੍ਹ ਲਿਖ ਲਏ ਆਪਾਂ, ਦੇਖ ਨਾ ਨੌਕਰੀ ਮਿਲਦੀ ਹੈ ਕੋਈ,
ਯਾਰ, ਇੰਨੇ ਸਰਟੀਫਿਕੇਟ ਪਏ ਨੇ।
ਡਿਗਰੀਆਂ ਪਈਆਂ ਨੇ, ਮਖਾਂ ਥੱਬੇ ਭਰੇ ਪਏ ਨੇ ਯਾਰ, ਅਲਮਾਰੀਆਂ ਭਰੀਆਂ ਪਈਆਂ ਨੇ।
ਹੋਰ ਹੋਰ ਨੌਕਰੀ ਮਿਲਦੀ ਨਹੀਂ, ਨੌਕਰੀ ਤਾਂ ਬਈ ਸਿਫਾਰਸ਼ਾਂ ਹੀ ਲੈ ਜਾਂਦੇ ਨੇ, ਆਪਣੇ ਕੋਲ ਪੈਸਾ ਕਿੱਥੇ ਹਨਾ, ਸਾਰੇ ਤਾਂ ਪੈਸੇ ਭਾਲਦੇ ਨੇ ਅੱਗੇ।
ਹੋਰ ਫਿਰ ਹੁਣ ਕਰੀਏ ਕੀ ਦੱਸ,
ਹੂੰ।
ਸਾਰਾ ਕੰਮ ਅੱਜ ਕੱਲ੍ਹ ਪੈਸੇ ਦਾ ਰਹਿ ਗਿਆ ਮੰਗੇ।
ਹੋਰ ਹੁਣ ਲੈ ਦੇਖ ਲਾ ਕਿੰਨੇ ਪੇਪਰ ਕਲੀਅਰ ਕਰੇ ਪਏ ਨੇ, ਮੇਰਾ ਉਹ ਬੀਐਡ ਦਾ ਕਰਿਆ ਪਿਆ ਹੈ।
ਹਾਂ ਦੇਖ ਲੈ ਫਿਰ, ਆ ਮੇਰਾ ਕਈ ਵਾਰੀ ਪੁਲਿਸ ਤੋਂ ਰਹਿ ਗਿਆ ਬਣਦਾ ਬਣਦਾ।
ਹੋਰ ਫੇਰ ਉਹ ਬਈ ਆ ਤਾਂ ਜਾਂਦਾ ਨੰਬਰ ਕਾਲਿਆ, ਮੈਰਿਟ ਤੇ ਜਾ ਕੇ ਪੰਗਾ ਡਾ ਲੈਂਦੇ ਨੇ।
ਉਹ ਮਗਰੋਂ ਕਹਿੰਦੇ ਤੇਰੇ ਨੰਬਰ ਘੱਟ ਨੇ, ਨੰਬਰ ਦੱਸ ਕਿੱਥੇ ਲਈ ਅਸੀਂ।
ਹਾਂ।
ਹੋਰ
ਹੋਰ ਜਿੰਨੇ ਕਾ ਕੇ ਬਈ ਸਾਰਿਆਂ ਵਾਸਤੇ ਇੱਕਾ ਨਹੀਂ ਹੈਗਾ ਵੀ ਚੱਲ ਪਰਿਵਾਰ ਚੋਂ ਇੱਕ ਜਣੇ ਨੂੰ ਮਿਲ ਜੇ ਤਾਂ ਸਾਰੇ ਸੈੱਟ ਹੋ ਜਾਂਦੇ ਨੇ।
ਹੋਰ
ਕਾਹਨੂੰ ਆਪਾਂ ਇਹੋ ਜਿਹਾ ਕੰਮ ਕਰੀਏ।
ਚਲ ਆਪਾਂ ਤਾਂ ਯਾਰ ਆਹ ਕੰਮ ਤੋਰ ਲਾ, ਕੁਛ ਨਹੀਂ ਹੁੰਦਾ ਕਿ ਨੌਕਰੀ ਕੀ, ਨੌਕਰੀ ਤੋਂ ਉੱਪਰ ਦੀ ਹੈ ਇਹ। ਜੇ ਵਧੀਆ ਆਪਣਾ ਮਹੀਨਾ ਵਧੀਆ ਕੰਮ ਲੱਗੇਗਾ ਨਾ, ਗੱਡੀ ਦੇ ਮਹੀਨੇ ਚ ਪਾ ਲਾਂਗੇ ਆਪਾਂ।
ਹਾਂ ਇਹ ਤਾਂ ਹੈ। ਹੂੰ। ਆਪਾਂ ਤਾਂ ਯਾਰ ਟਰਾਲੇ ਲੈ ਕੇ ਛੱਡ ਦਾਂਗੇ ਦੋ, ਹਨਾ।
ਤੂੰ ਦੂਰ ਨਾ ਜਾ ਤੂੰ, 20,000 ਰੁਪਏ ਰੋਜ਼ ਦਾ ਬਣਦਾ ਆਪਾਂ ਨੂੰ ਘੱਟੋ ਘੱਟ।
ਇਹ ਤਾਂ ਹੈ, ਜਿੱਦੇ ਫਸ ਗਏ ਫਿਰ ਪਿੰਡਾ ਵੀ ਦੂਰਾ, ਅਗਲਾ ਕਰ ਦਿੰਦਾ, ਲਾਲ ਕਰ ਦਿੰਦਾ।
ਉਹ ਤਾਂ ਲੰਘ ਜੇ, ਉਹ ਤਾਂ ਲੰਘ ਜੇ ਫਿਰ ਨਾਲ ਦੀ ਨਾਲ। ਲੈ ਕਰ ਆਪਾਂ ਹੁਣ ਬਾਣਾ ਪਾ ਲਾ, ਜਾ ਕੇ ਕੱਪੜੇ ਪਾ ਲਾ ਆਪਣੇ।
ਅੱਛਾ, ਬੈਠੀ ਆ ਨਾ ਡੇਰੇ ਤੇ।
ਹੋਰ ਜੇ ਐ ਉਰੇ ਨਹੀਂ ਐ ਨਹੀਂ ਬਣਦਾ ਕੁਛ, ਮੈਂ ਤੈਨੂੰ ਤਾਂ ਹੀ ਕਿਹਾ ਤੇ ਅੱਜ ਵੀ ਦੇਖ ਲੈ ਆਪਾਂ ਜੇ ਐਂ ਬਣਨ ਲੱਗ ਗਿਆ, ਪਰ ਬਣਦਾ ਨਹੀਂ ਐ ਕੁਛ।
ਹੂੰ। ਐ ਕਿਵੇਂ ਬਣਦਾ? ਐ ਆਪਾਂ ਨੂੰ ਕੌਣ ਜਾਣਦਾ ਐ?
ਉਹਦਾ ਉਹ ਕੱਪੜੇ ਪਾ ਕੇ ਫੇਰ ਕੰਮ ਬਣੂਗਾ।
ਹਾਂ, ਚੱਲ ਪਾ ਕੇ ਉੱਥੇ ਬਹਿਨੇ ਆ ਫਿਰ।
ਬੈਨੇ ਆ ਡੇਰਾ ਪਾਏ ਲਵਾਂਗੇ ਆਪਾਂ ਹੌਲੀ ਹੌਲੀ, ਕਿ ਆਹ ਕੱਪੜੇ ਤਾਂ ਕੋਈ ਬਣਦੀ ਨਹੀਂ ਆਪਣਾ, ਫੇਰ ਕੰਮ ਲੋਟ ਆਊਗਾ।
ਹੋਰ ਪਾਵਾਂਗੇ, ਠੱਡਾ ਟਕਿਆਣਾ ਬਣਾ ਲਾਂਗੇ ਆਪਾਂ।
ਹੋਰ ਟੂਣੇ ਹੋਰ ਕਰਾ ਦਾਂਗੇ ਪੰਜ ਚਾਰ ਮੱਗਰ ਹੋਰਾਂ ਤੋਂ।